ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਹਿਮ ਮੁੱਦਿਆਂ ਉੱਤੇ ਅਸੀਂ ਗੱਲਬਾਤ ਕਰਦੇ ਹਾਂ ਤੇ ਤੁਸੀਂ ਵੀ ਆਪਣੀ ਕੀਮਤੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਕਮੈਂਟਾਂ ਦੇ ਜ਼ਰੀਏ ਤੁਸੀਂ ਆਪਣੀ ਰਾਏ ਸਾਡੇ ਤੱਕ ਪਹੁੰਚਾ ਸਕਦੇ ਹੋ। ਤਾਂ ਅੱਜ ਵੀ ਸਾਡੇ ਕੋਲ ਅਹਿਮ ਮੁੱਦੇ ਨੇ ਜਿਸ ਦੇ ਨਾਲ ਅਸੀਂ ਜੋ ਹੈ ਬਹੁਤ ਅਹਿਮ ਜੋ ਮੁੱਦਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਗੱਲਾਂ ਬਾਤਾਂ ਹੋਣਗੀਆਂ, ਵਿਚਾਰ ਵਟਾਂਦਰਾ ਵੀ ਕੀਤਾ ਜਾਵੇਗਾ। ਅਹਿਮ ਮੁੱਦਾ ਇੱਕ ਤਾਂ ਸ਼੍ਰੋਮਣੀ akali dal ਨੂੰ ਲੈ ਕੇ ਹੈ, ਕਿਉਂਕਿ ਇੱਕ ਹੋਰ ਜਿਹੜਾ ਨਵਾਂ ਪ੍ਰਧਾਨ ਹੈ ਉਸ ਨੂੰ ਲੈ ਕੇ ਤਿਆਰੀ ਜਿਹੜੀ ਹੈਗੀ ਆ ਕਰ ਲਈ ਗਈ ਹੈ, ਕਿਉਂਕਿ ਹੁਣ ਚੋਣਾਂ ਨੂੰ ਲੈ ਕੇ ਵੀ ਜਿਹੜਾ ਐਲਾਨ ਹੋਇਆ, ਆਖਰ ਪ੍ਰਧਾਨ ਕੌਣ ਹੋਵੇਗਾ ਉਸ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਬੀਤੇ 6-5 ਮਹੀਨਿਆਂ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਬਗਾਵਤ ਜੋ ਹੈ ਦੇਖਣ ਨੂੰ ਮਿਲ ਰਹੀ ਹੈ, ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ। ਮਾਮਲਾ ਅਕਾਲ ਤਖਤ ਤੱਕ ਵੀ ਪਹੁੰਚਿਆ ਹੈਗਾ, ਸਜ਼ਾ ਵੀ ਮਿਲੀ ਹੈਗੀ ਤੇ ਹੁਣ ਜੋ ਨਵਾਂ ਪ੍ਰਧਾਨ ਹੈ ਉਹ ਲਾਇਆ ਜਾਵੇਗਾ, ਜਿਸ ਦੀ ਤਿਆਰੀ ਹੋ ਚੁੱਕੀ ਹੈ। ਦੂਜੇ ਪਾਸੇ ਅਸੀਂ ਗੱਲ ਕਰਾਂਗੇ ਜੋ ਮਾਮਲਾ ਲਗਾਤਾਰ ਜੋ ਭਖਿਆ ਹੋਇਆ ਹੈ ਪਾਸਟਰ ਨੂੰ ਲੈ ਕੇ, ਜੋ ਬਜਿੰਦਰ ਸਿੰਘ ਹੈ ਉਸ ਨੂੰ ਲੈ ਕੇ ਜੋ ਮਾਮਲਾ ਭਖਿਆ ਹੋਇਆ, ਅਜਿਹੇ ਦੇ ਵਿੱਚ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੋ ਨੇ ਪੀੜਤ ਜੋ ਔਰਤਾਂ ਹੈਗੀਆਂ ਉਹ ਪਹੁੰਚੀਆਂ ਨੇ। ਅਜਿਹੇ ਦੇ ਵਿੱਚ ਵੱਡਾ ਫਰਮਾਨ ਉੱਥੋਂ ਦੀ ਜਾਰੀ ਹੋਇਆ, ਕੀ ਕੁਝ ਫਰਮਾਨ ਹੈ ਉਸ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ। ਦੋਵੇਂ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਦੋਵੇਂ ਮੁੱਦੇ ਉੱਤੇ ਵਿਚਾਰ ਵਟਾਂਦਰਾ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਤੇ ਹਮਦਰਦ ਟੀਵੀ ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜੇ ਦੋ ਮੁੱਦੇ ਤੁਸੀਂ ਲੈ ਕੇ ਆਏ ਹੋ ਕਾਫੀ ਅਹਿਮ ਮੁੱਦੇ ਨੇ, ਕਿਉਂਕਿ ਪੰਥਕ ਸਿਆਸਤ ਦੇ ਵਿੱਚ ਜੋ ਲੰਬੇ ਚਿਰ ਤੋਂ ਭੂਚਾਲ ਆਇਆ ਹੋਇਆ ਹੈ ਜਾਂ ਪੰਥਕ ਸਿਆਸਤ ਗਰਮਾਈ ਹੋਈ ਹੈ, ਜਿਵੇਂ ਤੁਸੀਂ ਇਹ ਵੀ ਕਿਹਾ ਕਿ ਬਾਗੀ ਸੁਰ ਲਗਾਤਾਰ ਅਖਤਿਆਰ ਹੋ ਰਹੇ ਨੇ, ਤਾਂ ਇਸ ਸਭ ਦੇ ਦਰਮਿਆਨ ਹੁਣ ਸ਼੍ਰੋਮਣੀ akali dal ਦੇ ਵੱਲੋਂ ਇੱਕ ਵੱਡਾ ਐਲਾਨ ਅੱਜ ਕਰ ਦਿੱਤਾ ਗਿਆ ਹੈ, ਚੋਣਾਂ ਦਾ ਐਲਾਨ ਕੀਤਾ ਗਿਆ ਹੈ, ਕਿਹੜੀਆਂ ਚੋਣਾਂ ਨੇ, ਉਸ ਤੋਂ ਬਾਅਦ ਪ੍ਰਧਾਨ ਕਦੋਂ ਚੁਣਿਆ ਜਾਣਾ ਹੈ, ਇਸ ਦੇ ਉੱਤੇ ਵੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਨਾਲ ਦੀ ਨਾਲ ਜਿਹੜਾ ਜਥੇਦਾਰ ਸਾਹਿਬਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜਿਹੜੇ ਪਖੰਡਵਾਦ ਦੇ ਡੇਰੇ ਨੇ ਉਹ ਪੰਜਾਬ ਦੇ ਵਿੱਚ ਉਹਨਾਂ ਨੂੰ ਬੰਦ ਕਰਵਾਇਆ ਜਾਵੇ, ਤਾਂ ਇਸ ਦੇ ਉੱਤੇ ਵੀ ਗੱਲ ਕਰਾਂਗੇ ਕਿ ਹੁਣ ਕਿਹੜੇ-ਕਿਹੜੇ ਪਖੰਡਵਾਦ ਦੇ ਅਜਿਹੇ ਡੇਰੇ ਨੇ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਜਿਨ੍ਹਾਂ ਦੇ ਉੱਤੇ ਨਕੇਲ ਕੱਸਣ ਦੀ ਤਿਆਰੀ ਜਿਹੜੀ ਉਹ ਕਰ ਲਈ ਗਈ ਹੈ।
ਜੀ ਵਿਵੇਕ, ਤਾਂ ਸਭ ਤੋਂ ਪਹਿਲਾਂ ਅਸੀਂ ਮੁੱਦਾ ਸ਼੍ਰੋਮਣੀ akali dal ਤੋਂ ਸ਼ੁਰੂਆਤ ਕਰਾਂਗੇ ਕਿ ਨਵੇਂ ਪ੍ਰਧਾਨ ਨੂੰ ਲੈ ਕੇ ਹੁਣ ਤਿਆਰੀ ਜਿਹੜੀ ਹੈਗੀ ਆ ਖਿੱਚ ਲਈ ਗਈ ਹੈਗੀ ਆ, ਕਿਉਂਕਿ ਲਗਾਤਾਰ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਜੋ sukhbir singh badal ਨੇ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਹੀ ਉਹਨਾਂ ਨੂੰ ਲੈ ਕੇ ਬਿਆਨਬਾਜ਼ੀਆਂ ਹੁੰਦੀਆਂ ਸਨ। ਲੋਕ ਜਿਹੜੇ ਹੈਗੇ ਆ ਇਹ ਵੀ ਕਹਿੰਦੇ ਸੀ ਕਿ ਉਹਨਾਂ ਨੂੰ ਪ੍ਰਧਾਨ ਨਹੀਂ ਹੋਣਾ ਚਾਹੀਦਾ, ਪ੍ਰਧਾਨਗੀ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈਗਾ। ਹਾਲਾਂਕਿ ਲਗਾਤਾਰ ਬਗਾਵਤੀ ਸੁਰ ਵੀ ਦੇਖਣ ਨੂੰ ਮਿਲੇ ਨੇ ਤੇ ਹੁਣ ਨਵੇਂ ਪ੍ਰਧਾਨ ਦੀ ਤਿਆਰੀ ਹੋ ਰਹੀ ਹੈਗੀ ਆ, ਚੋਣਾਂ ਨੂੰ ਲੈ ਕੇ ਵੀ ਐਲਾਨ, ਵੱਡਾ ਐਲਾਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬਿਲਕੁਲ ਕਵਿਤਾ, ਤਾਂ ਦੇਖੋ ਜੋ ਪਿਛਲੇ ਦਿਨਾਂ ਤੋਂ ਪੰਥਕ ਸਿਆਸਤ ਦੇ ਵਿੱਚ ਭੂਚਾਲ ਆਇਆ ਹੋਇਆ ਹੈ, 18 ਮਾਰਚ ਦਾ ਉਹ ਦਿਨ ਸੀਗਾ ਜਦੋਂ ਸ਼੍ਰੋਮਣੀ Akali Dal ਦੇ ਵੱਲੋਂ ਪਹਿਲਾਂ ਵਿਰੋਧ ਕੀਤਾ ਜਾ ਰਿਹਾ ਸੀ ਕਿ 5 ਮੈਂਬਰੀ ਕਮੇਟੀ ਜਿਹੜੀ ਹੁਣ ਮੌਜੂਦਾ ਸਮੇਂ 'ਚ 5 ਮੈਂਬਰੀ ਹੈ, ਪਰ ਜਦੋਂ ਬਣਾਈ ਗਈ ਸੀ ਉਦੋਂ 7 ਮੈਂਬਰੀ ਸੀਗੀ।
ਜੀ, 7 ਸੀ ਜੀ।
ਤਾਂ ਉਹ ਸਿਰਫ ਅਬਜ਼ਰਵਰ ਨੇ, ਉਹ ਸਿਰਫ ਨਿਗਰਾਨ ਕਮੇਟੀ ਹੈ, ਉਹਦੇ ਕੋਲ ਭਰਤੀ ਕਰਨ ਦਾ ਅਧਿਕਾਰ ਨਹੀਂ ਹੈ।
ਹੂੰ ਹੂੰ
ਤਾਂ ਪਾਰਟੀ ਦੇ ਵੱਲੋਂ ਜਿਹੜਾ ਉਹ ਕਮੇਟੀ ਦੇ ਵੱਲੋਂ ਭਰਤੀ ਵੀ ਸ਼ੁਰੂ ਕਰ ਲਈ ਗਈ, ਭਰਤੀ ਚੱਲ ਵੀ ਰਹੀ ਹੈ। ਅੱਜ ਸੰਗਰੂਰ ਦੇ ਵਿੱਚ ਜਿਸ ਸਮੇਂ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਮਨਪ੍ਰੀਤ ਸਿੰਘ ਇਆਲੀ ਸਟੇਜ ਤੋਂ ਖੜ੍ਹ ਕੇ ਜਦੋਂ ਸੰਬੋਧਨ ਕਰ ਰਹੇ ਸੀ ਤਾਂ ਉਸ ਸਭ ਦੇ ਦਰਮਿਆਨ ਦਲਜੀਤ ਸਿੰਘ ਚੀਮਾ ਹੋਰਾਂ ਦੀ ਇੱਕ ਪੋਸਟ ਜਿਹੜੀ ਆ ਉਹ ਪੈਂਦੀ ਹੈ, ਜਿਸ ਦੇ ਵਿੱਚ ਉਹ ਇਹ ਜਾਣਕਾਰੀ ਦਿੰਦੇ ਨੇ ਕਿ ਅੱਜ ਪਾਰਲੀਮੈਂਟਰੀ ਬੋਰਡ ਦੀ ਸ਼੍ਰੋਮਣੀ Akali Dal ਦੀ ਅੱਜ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅਸੀਂ ਇਹ ਫੈਸਲਾ ਲਿਆ ਹੈ ਕਿ 2 ਅਪ੍ਰੈਲ ਤੋਂ ਲੈ ਕੇ 6 ਅਪ੍ਰੈਲ ਤੱਕ ਜਿਹੜਾ ਆ ਉਹ ਚੋਣਾਂ ਹੋਣਗੀਆਂ, ਜਿਹੜੀਆਂ ਆਪਾਂ ਕਹਿ ਦਈਏ ਕਿ ਜ਼ਿਲ੍ਹਾ ਪੱਧਰ ਦੀਆਂ ਚੋਣਾਂ, ਸੂਬਾ ਪੱਧਰ ਦੀਆਂ ਚੋਣਾਂ ਉਹਦੇ ਵਿੱਚ ਹੋਣਗੀਆਂ, ਜਿਹਦੇ ਵਿੱਚ ਡੈਲੀਗੇਟਸ ਨੂੰ ਚੁਣਿਆ ਜਾਏਗਾ, ਜਿਹਦੇ ਵਿੱਚ ਆਪਾਂ ਗੱਲ ਕਰ ਲਈਏ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਖਜ਼ਾਨਚੀ, observer, secretary, state vice president, ਇਹ ਸਾਰੇ ਮਤਲਬ ਉਹਦੇ ਵਿੱਚ ਚੁਣੇ ਜਾਣਗੇ।
ਹੂੰ ਜੀ। ਹੂੰ ਹੂੰ ਜੀ।
ਤੇ ਇਹ ਸਭ ਦੇ ਦਰਮਿਆਨ ਜਿਹੜੀ ਤਰੀਕ ਮਿੱਥੀ ਗਈ ਹੈ ਉਹਦੇ ਵਿੱਚ ਇਹ ਹੈ ਕਿ 1 ਤਰੀਕ ਨੂੰ, 1 ਅਪ੍ਰੈਲ ਨੂੰ ਅਬਜ਼ਰਵਰਾਂ ਦੀ ਮੀਟਿੰਗ ਹੈ। ਜਿਵੇਂ ਹੁਣ ਜਿਹੜੀ ਮੌਜੂਦਾ Akali Dal ਦੀ ਲੀਡਰਸ਼ਿਪ ਹੈਗੀ ਹੈ, ਜਿਵੇਂ ਦਲਜੀਤ ਸਿੰਘ ਚੀਮਾ ਹੋ ਗਿਆ, ਬਲਵਿੰਦਰ ਸਿੰਘ ਭੂੰਦੜ ਹੋ ਗਿਆ, ਅਰਸ਼ਦੀਪ ਕਲੇਰ ਹੋ ਗਏ, ਫਿਰ ਆਪਣਾ ਬੰਟੀ ਰੋਮਾਣਾ ਹੋ ਗਏ, ਪਰਮਬੰਸ ਸਿੰਘ ਬੰਟੀ ਰੋਮਾਣਾ, ਜਾਂ ਹੋਰ ਗਰੇਵਾਲ ਸਾਹਿਬ ਹੋ ਗਏ, ਮਹੇਸ਼ਇੰਦਰ ਗਰੇਵਾਲ।
ਜੀ। ਹੂੰ ਹਾਂਜੀ।
ਤਾਂ ਜਿਹੜੇ ਹੁਣ ਜਿੰਨੇ ਵੀ ਲੀਡਰ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਅਬਜ਼ਰਵਰ ਐਜ਼ ਅ ਲਗਾਇਆ ਜਾਏਗਾ।
ਹੂੰ ਹੂੰ
ਕਿਸੇ ਨੂੰ ਜਿਵੇਂ ਸਪੋਜ਼ ਕਰੋ ਕਿ ਪਰਮਬੰਸ ਸਿੰਘ ਬੰਟੀ ਰੋਮਾਣਾ ਸਾਹਿਬ ਨੂੰ ਹੁਸ਼ਿਆਰਪੁਰ ਲਾ ਦਿੱਤਾ ਗਿਆ ਤੇ ਨਾਲ ਦੀ ਨਾਲ ਜਲੰਧਰ ਦੇ ਦਿੱਤਾ ਗਿਆ ਕਿ ਇੱਥੇ ਦੀਆਂ ਲਿਸਟਾਂ ਤੁਸੀਂ ਸਾਨੂੰ ਦੇਣੀਆਂ ਨੇ।
ਹੂੰ ਹੂੰ
ਤਾਂ ਉੱਥੇ ਦੇ ਵਿੱਚ ਜਾ ਕੇ ਫਿਰ ਇਹਨਾਂ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਲਗਾਏ ਜਾਣਗੇ, ਫਿਰ ਜ਼ਿਲ੍ਹਾ ਪ੍ਰਧਾਨ ਤੋਂ ਬਾਅਦ ਬਲਾਕ ਪ੍ਰਧਾਨ ਲਗਾਏ ਜਾਣਗੇ ਤੇ ਉਹ ਸਾਰੀ ਸੂਚੀ ਜਿਹੜੀ ਅਬਜ਼ਰਵਰਾਂ ਦੀ, ਪਹਿਲਾਂ 1 ਤਰੀਕ ਨੂੰ ਮੀਟਿੰਗ ਹੋਏਗੀ, 2 ਤਰੀਕ ਤੋਂ 6 ਤਰੀਕ ਤੱਕ ਦਾ ਅਪ੍ਰੈਲ ਦਾ ਸਮਾਂ ਦਿੱਤਾ ਗਿਆ, ਜਦੋਂ ਸਾਰੀਆਂ ਚੋਣਾਂ ਕਰਾਉਣ ਤੋਂ ਬਾਅਦ ਸੂਬੇ ਪੱਧਰ ਤੇ ਵੀ ਤੇ ਜ਼ਿਲ੍ਹਾ ਬਲਾਕ ਪੱਧਰ ਤੇ ਵੀ, ਤੇ ਉਸ ਤੋਂ ਬਾਅਦ ਸੂਚੀ ਜਿਹੜੀ ਆ ਉਹ 7 ਤਰੀਕ ਨੂੰ ਸਾਰੇ ਅਬਜ਼ਰਵਰਾਂ ਦੇ ਵੱਲੋਂ ਚੰਡੀਗੜ੍ਹ ਦਫ਼ਤਰ 'ਚ ਭੇਜੀ ਜਾਣੀ ਆ।
ਹੂੰ
ਉਸ ਤੋਂ ਬਾਅਦ ਹੋ ਸਕਦਾ ਹੈ ਕਿ ਸਵੇਰ ਨੂੰ ਪੂਰੀ ਜਿਹੜੀ ਸੂਚੀ ਆਏਗੀ ਅਬਜ਼ਰਵਰਾਂ ਦੀ ਉਹ ਟੈਲੀ ਕਰ ਲਈ ਜਾਵੇ ਤੇ ਸ਼ਾਮ ਨੂੰ ਇਹ ਪੋਸਟ ਪਾ ਕੇ ਦੱਸ ਦਿੱਤਾ ਜਾਵੇ ਕਿ ਭਾਈ ਇੰਨੀ ਤਰੀਕ ਨੂੰ ਅਸੀਂ ਪ੍ਰਧਾਨ ਦੀ ਚੋਣ ਦਾ ਐਲਾਨ ਕਰਦੇ ਹਾਂ।
ਜੀ। ਹੂੰ ਹੂੰ
ਤੇ ਉਨੀ ਦੇਰ ਦੇ ਵਿੱਚ ਦੋ ਤਰੀਕੇ ਨੇ ਇਹਨਾਂ ਕੋਲ, ਜਾਂ ਤਾਂ ਸਾਰੇ ਮੈਂਬਰ ਆਪ ਇੱਕਮਤ ਹੋ ਕੇ ਇੱਕ ਪ੍ਰਧਾਨ ਚੁਣ ਸਕਦੇ ਨੇ, ਜਾਂ ਫਿਰ ਜਿਹੜੇ ਕੈਂਡੀਡੇਟਸ ਨੇ ਐਜ਼ ਅ ਪ੍ਰਧਾਨ ਦੇ ਲਈ ਉਹ ਖੜ ਸਕਦੇ ਨੇ ਤੇ ਫਿਰ VOTING ਤੋਂ ਬਾਅਦ ਉਹਨਾਂ ਨੂੰ ਚੁਣਿਆ ਜਾ ਸਕਦਾ ਹੈ।
ਹੂੰ ਜੀ। ਹੂੰ
ਪਰ ਇੱਥੇ ਜਿਹੜਾ ਵੱਡਾ ਸਵਾਲ ਇਹ ਹੈ ਕਿ ਇੱਕ ਪਾਸੇ Akali Dal ਤਾਂ ਇਹ ਵੀ ਕਹਿ ਰਿਹਾ ਕਿ ਸਾਡੇ ਕੋਲੋਂ ਇੰਨੀ ਭਰਤੀ ਅਸੀਂ ਕਰ ਲਈ ਹੈ, ਇਹ ਹੈ ਉਹ ਹੈ, ਤੇ Akali Dal ਇਹ ਵੀ ਨਾਲ ਦੀ ਨਾਲ ਇੱਕ ਗੱਲ ਦਾ ਜ਼ਿਕਰ ਕਰਦਾ ਕਿ ਜਿਹੜੀ 5 ਮੈਂਬਰੀ ਕਮੇਟੀ ਆ ਉਹਦੇ ਕੋਲ ਅਧਿਕਾਰ ਨਹੀਂ ਹੈ।
ਹੂੰ ਹੂੰ
ਪਰ ਬੀਤੇ ਦਿਨ ਤੁਹਾਨੂੰ ਯਾਦ ਹੋਏਗਾ ਕਿ ਬਲਵਿੰਦਰ ਸਿੰਘ ਭੁੰਦੜ ਜਿਹੜੇ ਇਸ ਵੇਲੇ ਸ਼੍ਰੋਮਣੀ Akali Dal ਦੇ ਕਰਤਾ ਧਰਤਾ ਨੇ, ਹਨਾ, ਕਾਰਜਕਾਰੀ ਪ੍ਰਧਾਨ ਤਾਂ ਹੈਗੇ ਨੇ, ਉਹਨਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀਗੀ ਕਿ ਭਾਈ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਨਿਮਰ ਸਹਿਤ ਕਿ ਤੁਸੀਂ ਆਓ, ਅਸੀਂ ਇਕੱਠੇ ਹੋਈਏ, ਬਾਗੀ ਦਾਗੀ ਸਾਰੇ ਇਕੱਠੇ ਹੋਈਏ, ਬੈਠ ਕੇ ਅਸੀਂ ਵਿਚਾਰ ਕਰੀਏ, ਕਿਉਂਕਿ ਪੰਥ ਦੇ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹਨਾਂ ਨੂੰ ਬਲ ਮਿਲਦਾ ਸਾਡੇ ਵੱਖ-ਵੱਖ ਰਹਿਣ ਦੇ ਨਾਲ।
ਜੀ। ਹਾਂਜੀ ਹਾਂਜੀ। ਹੂੰ ਹੂੰ
ਅਸੀਂ ਸ਼ਲਾਘਾ ਵੀ ਕੀਤੀ ਸੀ ਕਿ ਬਹੁਤ ਵਧੀਆ ਕਦਮ ਹੈ ਜਿਹੜਾ ਤੇ ਬਹੁਤ ਵਧੀਆ ਅਪੀਲ ਜਿਹੜੀ ਹੈ ਭੂੰਦੜ ਸਾਹਿਬ ਦੇ ਵੱਲੋਂ ਕੀਤੀ ਗਈ ਹੈ। ਪਰ ਇਸ ਸਭ ਦੇ ਦਰਮਿਆਨ ਜਿੱਥੇ ਕੱਲ੍ਹ ਤੁਹਾਨੂੰ ਯਾਦ ਹੋਏਗਾ ਕਿ SGPC ਦੀ ਬਜਟ ਇਜਲਾਸ ਸੀਗਾ, ਤਾਂ ਉਦੋਂ ਵੀ ਬੜੇ ਸਵਾਲ ਪੁੱਛੇ ਗਏ, ਭਾਈ ਮਨਜੀਤ ਸਿੰਘ ਨੂੰ ਪੁੱਛਿਆ ਗਿਆ, ਬੀਬੀ ਜਗੀਰ ਕੌਰ ਨੂੰ ਪੁੱਛਿਆ ਗਿਆ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਿਵੇਂ ਚੱਲ ਰਹੀ ਹੈ। ਉਹ ਵੀ ਬੜੇ ਦਮਗਜੇ ਮਾਰ ਕੇ ਗਏ ਕਿ ਬਹੁਤ ਵਧੀਆ ਚੱਲ ਰਹੀ ਹੈ, ਪੰਥ ਤਾਂ ਸਾਡੇ ਨਾਲ ਹੀ ਹੈ, ਹਰ ਬੰਦਾ ਉਹਦੇ ਵਿੱਚ ਜੁੜਨਾ ਚਾਹੁੰਦਾ ਹੈ। ਪਰ ਇਸ ਸਭ ਦੇ ਦਰਮਿਆਨ ਹੁਣ ਪੰਥ ਦੋ ਚਿੱਤੀ ਦੇ ਵਿੱਚ ਹੈ।
ਜੀ।
ਪੰਥ ਦੋ ਚਿੱਤੀ ਦੇ ਵਿੱਚ ਇਹ ਹੈ ਕਿ ਮੈਂ akali dal ਦਾ ਮੈਂਬਰ ਬਣਨਾ ਚਾਹੁੰਦਾ ਤੇ ਹਜੇ ਪੰਜ ਮੈਂਬਰੀ ਕਮੇਟੀ ਸਾਡੇ ਤੱਕ ਪਹੁੰਚੀ ਨਹੀਂ ਤੇ ਉਧਰੋਂ akali dal ਨੇ ਕਾਰਵਾਈਆਂ ਵੀ ਸ਼ੁਰੂ ਕਰ ਲਈਆਂ।
ਹੂੰ ਹੂੰ
ਤੇ ਹੁਣ ਇਸ ਸਭ ਦੇ ਦਰਮਿਆਨ ਜਿਹੜੀ ਅਜੇ ਇਹ ਗੱਲ ਚੱਲ ਰਹੀ ਸੀ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਕੁਲਦੀਪ ਸਿੰਘ ਗੜਗੱਜ ਹੋਰੀ, ਉਹਨਾਂ ਨੇ ਵੀ ਬੁਲਾਇਆ ਸੀਗਾ ਪੰਜ ਮੈਂਬਰੀ ਕਮੇਟੀ ਨੂੰ, ਮੀਟਿੰਗ ਕੀਤੀ ਸੀ, ਚਾਹ ਦਾ ਸੱਦਾ ਦਿੱਤਾ ਸੀਗਾ ਇਕੱਲੇ ਇਕੱਲੇ ਮੈਂਬਰ ਨੂੰ।
ਜੀ।
ਤੇ ਸਭ ਦੇ ਦਰਮਿਆਨ ਇਹ ਵੀ ਗੱਲ ਚੱਲੀ ਸੀ ਕਿ ਅਸੀਂ ਏਕਤਾ ਦੀ ਗੱਲ ਕਰਾਂਗੇ, ਇੱਕ ਹੋਰ ਮੀਟਿੰਗ ਕਰਾਂਗੇ ਜਿਸ ਦੇ ਵਿੱਚ ਅਸੀਂ ਦੋਨਾਂ ਧਿਰਾਂ ਦੇ ਪੱਖ ਸੁਣਾਂਗੇ ਤੇ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ। ਤੇ ਤੁਹਾਨੂੰ ਯਾਦ ਹੋਏਗਾ ਜਿਹੜਾ ਭੂੰਦੜ ਸਾਹਿਬ ਨੇ ਵੀ ਬਿਆਨ ਦਿੱਤਾ ਸੀਗਾ ਪਿਛਲੇ ਦਿਨਾਂ 'ਚ, ਉਹਦੇ ਵਿੱਚ ਇਹ ਲਿਖਿਆ ਸੀਗਾ ਕਿ ਤੁਸੀਂ ਭਰਤੀਆਂ ਕਰਨੀਆਂ ਜੀ ਸੱਦ ਕੇ ਕਰੋ, ਤੁਹਾਡੀਆਂ ਕਿਤਾਬਾਂ ਘਟ ਰਹੀਆਂ ਜਾਂ ਕਾਪੀਆਂ ਘਟ ਰਹੀਆਂ ਪਰਚੀ ਵਾਲੀਆਂ ਤਾਂ ਸਾਡੇ ਕੋਲੋਂ ਲੈ ਜਾਓ।
ਹੂੰ
ਤੇ ਹੁਣ ਇਹ ਵੀ ਗੱਲ ਸਾਨੂੰ ਸੋਚਣੀ ਚਾਹੀਦੀ ਹੈ ਕਿ ਜਦੋਂ ਦਲਜੀਤ ਸਿੰਘ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਸਾਡੀਆਂ ਤਾਂ ਜਿਹੜੀਆਂ ਕਾਪੀਆਂ ਸੀਗੀਆਂ ਉਹ ਮੁੱਕ ਗਈਆਂ, ਅਸੀਂ ਤਾਂ 10 ਲੱਖ ਹੋਰ ਛਪਾਈਆਂ ਨੇ।
ਹੂੰ ਜੀ।
ਤੇ ਸਭ ਦੇ ਦਰਮਿਆਨ ਸਵਾਲ ਤਾਂ ਦੇਖੋ ਬੜੇ ਖੜੇ ਹੋ ਰਹੇ ਨੇ, ਪਰ ਜਿੱਥੇ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦਾ ਸਵਾਲ ਹੈ, ਜਿੱਥੇ ਉਹ ਆਪਣੇ ਦਮਗਜੇ ਮਾਰ ਰਹੀ ਹੈ, ਸਾਰੇ ਬੰਦੇ ਆਪਣਾ ਆਪਣਾ ਜ਼ੋਰ ਲਾ ਰਹੇ ਨੇ, ਜਿਵੇਂ ਕਿਹਾ ਵੀ ਜਾ ਰਿਹਾ ਕਿ ਪੰਥ ਵਿਰੋਧੀ ਤਾਕਤਾਂ ਜ਼ੋਰ ਲਾ ਰਹੀਆਂ ਨੇ, ਚਲੋ ਜੋ ਵੀ ਹੈ, ਪਰ ਸ਼੍ਰੋਮਣੀ akali dal ਅੱਗੇ ਦੀ ਅੱਗੇ ਵੱਧ ਰਿਹਾ ਹੈ ਤੇ ਰੁਕੇਗਾ ਨਹੀਂ।
ਹੂੰ ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਵੀ ਚੁਣਨਗੇ ਤੇ ਹੋਪ ਸੋ ਹੈ ਕਿ sukhbir singh badal ਹੀ ਨੇ, ਕਿਉਂਕਿ ਮੈਂ ਪਹਿਲਾਂ ਵੀ ਕਹਿ ਕੇ ਗਿਆ ਕਿ ਜੋ ਬਾਗੀ ਧੜੇ ਨੂੰ ਆਪਾਂ ਛੱਡ ਦਈਏ, ਕਿਉਂਕਿ ਬਾਗੀ ਧੜਾ ਤਾਂ ਹਜੇ ਨਾਲ ਹੈ ਹੀ ਨਹੀਂਗਾ।
ਹੂੰ ਜੀ।
ਤੇ ਜਦੋਂ ਆਪਾਂ ਪਿਛਲੀ ਵਾਰ ਵੀ ਇਹ ਮੈਂ ਯਾਦ ਹੈ ਪ੍ਰੋਗਰਾਮ ਕਰ ਰਿਹਾ ਸੀ ਤਾਂ ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਕੋਈ ਓਪਨਲੀ ਆ ਕੇ ਇਹ ਤਾਂ ਕਹੇ ਕਿ ਪ੍ਰਧਾਨ ਬਣਨਾ ਕੌਣ ਚਾਹੁੰਦਾ, ਓਪਨਲੀ ਕੋਈ ਨਹੀਂ ਕਹਿ ਰਿਹਾ ਤੇ ਅਗਲੇ ਕੋਲ ਆਪਸ਼ਨ ਵੀ ਤੁਸੀਂ ਕੋਈ ਨਹੀਂ ਛੱਡ ਰਹੇ ਹੋ।
ਹੂੰ ਹੂੰ
ਜੇ ਦੇਖੋ ਹੁਣ ਮੈਂ ਦੱਸਦਾ, ਅਸੀਂ ਕਲਾਸ ਦੇ ਵਿੱਚ ਬੱਚੇ ਦੋ ਹਾਂ, ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹੋ, ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਤੁਸੀਂ ਬਹੁਤ ਬੀਬੇ ਬੱਚੇ ਹੋ ਕਲਾਸ ਦੇ, ਤੁਸੀਂ ਟੌਪ ਵੀ ਕਰਦੇ ਹੋ, ਤੁਸੀਂ ਹਰ ਇੱਕ ਐਕਟੀਵਿਟੀ ਦੇ ਵਿੱਚ ਕੋ ਕਰਿਕੂਲਮ ਐਕਟੀਵਿਟੀਜ਼ 'ਚ ਵੀ ਪਾਰਟੀਸਪੇਟ ਕਰਦੇ ਹੋ।
ਹੂੰ ਹਾਂਜੀ। ਹੂੰ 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 ਜੀ।
ਮੈਂ ਕਲਾਸ ਦਾ ਸਭ ਤੋਂ ਨਿਕੰਮਾ ਬੱਚਾ ਲਾ ਲਓ, ਬੈਕ ਬੈਂਚਰ ਆ ਮੈਂ ਸ਼ਰਾਰਤਾਂ 'ਚ ਵੀ ਨੰਬਰ 1 ਆ, ਹੋਮਵਰਕ ਮੇਰਾ ਨਹੀਂ ਹੁੰਦਾ, ਪੜ੍ਹਿਆ ਲਿਖਿਆ ਮੈਂ ਨਹੀਂ ਹੈਗਾ, ਮੈਨੂੰ ਪੜ੍ਹਨਾ ਲਿਖਣਾ ਵੀ ਕੁਛ ਨਹੀਂ ਆਉਂਦਾ, ਨਾ ਮੇਰੇ ਹੋਮਵਰਕ ਪੂਰੇ ਹੁੰਦੇ ਆ।
ਹੂੰ ਹੂੰ ਜੀ। ਹੂੰ
ਬੱਚੇ ਆਪਾਂ ਦੋਵਾਂ ਤੇ ਜੰਗ ਹੋ ਗਈ ਮਨੀਟਰ ਦੀ, ਸਾਰੀ ਕਲਾਸ ਖੜੀ ਨਹੀਂ, ਸਾਰੀ ਕਲਾਸ ਨੂੰ ਉਮੀਦਾਂ ਤੁਹਾਤੋਂ ਆ, ਤੁਸੀਂ ਖੜੇ ਨਹੀਂ, ਮੈਂ ਖੜ ਗਿਆ।
ਹੂੰ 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 ਬਿਲਕੁਲ ਬਿਲਕੁਲ।
ਹੁਣ ਜਦੋਂ ਖੜਿਆ ਹੀ ਮੈਂ ਆ ਤਾਂ ਫਿਰ ਜਿੱਤਾਂਗਾ ਵੀ ਮੈਂ ਹੀ। ਤਾਂ ਹੁਣ ਇਹੀ ਸੇਮ ਸਿਚੁਏਸ਼ਨ ਜਿਹੜੀ ਇਸ ਵੇਲੇ akali dal ਦੇ ਵਿੱਚ ਹੈ, ਚਾਹੇ ਬਾਗੀ ਧੜੇ ਨੂੰ ਕੱਢ ਦਈਏ, ਜੇ ਬਾਗੀ ਧੜਾ ਰਹਿੰਦਾ ਵੀ ਹੈ ਤਾਂ ਬਾਗੀ ਧੜਾ ਕਿਹੜਾ ਕਹਿੰਦਾ ਕਿ ਅਸੀਂ ਪ੍ਰਧਾਨਗੀ ਦੀ ਚੋਣ ਲੜਾਂਗੇ?
ਜੀ। ਹੂੰ
ਬਾਗੀ ਧੜਾ ਤਾਂ ਇਹ ਕਹਿੰਦਾ ਹੈ, ਬਾਗੀ ਧੜਾ ਵੀ ਜਾ ਕੇ ਦੂਸਰਿਆਂ ਦੇ ਮੋਢੇ ਤੇ ਹੀ ਚੜ੍ਹ ਕੇ ਗੱਲ ਕਰਦਾ, ਚਾਹੇ ਆਪਾਂ ਕਿਸੇ ਦੀ ਵੀ ਗੱਲ ਕਰ ਲਈਏ।
ਹੂੰ
ਜਿਵੇਂ ਪਹਿਲਾਂ ਵੀ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਸੀਗਾ ਕਿ ਲਗਾਤਾਰ ਬਾਗੀ ਧੜੇ ਦੀਆਂ ਮੀਟਿੰਗਾਂ ਜਿਹੜੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਵੱਧ ਗਈਆਂ ਨੇ ਕਿ ਭਾਈ ਤੁਸੀਂ ਕਮਾਨ ਸਾਂਭੋ, ਅਸੀਂ ਆਪਣੀ ਪਾਰਟੀ ਬਣਾ ਲੈਂਦੇ ਹਾਂ, ਤੁਸੀਂ ਕਮਾਨ ਸਾਂਭੋ।
ਜੀ।
ਤੇ ਹੁਣ ਇੱਧਰੋਂ akali dal ਵਾਲੇ ਤਾਂ ਕਹੀ ਰਹੇ ਆ ਕਿ ਜਿਹੜੇ ਗਿਆਨੀ ਹਰਪ੍ਰੀਤ ਨੇ ਤਾਂ ਬਣਨਾ ਪ੍ਰਧਾਨ ਚਾਹੁੰਦੇ ਨੇ।
ਹੂੰ
ਹੁਣ ਜਦੋਂ akali dal ਕੋਲ ਆਪਸ਼ਨ ਹੀ ਕੋਈ ਨਹੀਂ ਹੈਗੀ ਤਾਂ ਫਿਰ ਲੈ ਦੇ ਕੇ ਇੱਕੋ ਹੀ ਪ੍ਰਧਾਨ ਬਚਦੇ ਨੇ ਤੇ ਉਹੀ ਚੁਣੇ ਜਾਣਗੇ।
ਹੂੰ ਹੂੰ
ਤੇ ਮੈਂ ਹਜੇ ਵੀ ਕਹਿ ਰਿਹਾ ਇਹ ਗੱਲ ਤੇ, ਮੈਂ ਪਿਛਲੇ ਪ੍ਰੋਗਰਾਮ 'ਚ ਵੀ ਕਹੀ ਸੀ ਤੇ ਮੈਂ ਹੁਣ ਵੀ ਇਸ ਗੱਲ ਤੇ ਕਾਇਮ ਹਾਂ ਜੀ, ਆਪਸ਼ਨ ਹੈ ਹੀ ਕੋਈ ਨਹੀਂ ਹੈਗੀ। sukhbir singh badal ਤੋਂ ਇਲਾਵਾ ਆਪਸ਼ਨ ਤਾਂ ਦੱਸੋ ਕੋਈ। ਉਸ ਦਿਨ ਸਾਡੇ ਕਾਲਰ ਸਾਹਿਬਾਨ ਨੇ ਕਿਹਾ ਸੀ, ਕਹਿੰਦੇ ਬਹੁਤ ਸਾਰੀਆਂ ਆਪਸ਼ਨ ਨੇ, ਮਨਪ੍ਰੀਤ ਵਾਲੀ ਆਪਸ਼ਨ ਹੈ। ਆਪਾਂ ਕਹਿੰਦੇ ਠੀਕ ਹੈ, ਮਨਪ੍ਰੀਤ ਵਾਲੀ ਆਪਸ਼ਨ ਹੈਗੇ ਨੇ, ਵਧੀਆ ਨੇ, ਜਿਹੜੇ ਸਿਧਾਂਤਾਂ ਦੀ ਗੱਲ ਕਰਦੇ ਨੇ, ਸਿਧਾਂਤਿਕ ਗੱਲ ਕਰਦੇ ਨੇ, ਪਰ ਨਾਲ ਦੀ ਨਾਲ ਉਹ ਇਹ ਵੀ ਕਹਿੰਦੇ ਨੇ ਕਿ ਮੈਂ ਕੋਈ ਅਹੁਦਾ ਨਹੀਂ ਚਾਹੁੰਦਾ,
ਹੂੰ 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 ਜੀ ਜੀ।
ਕਹਿੰਦੇ ਨੇ ਨਾ। ਤੇ ਫਿਰ ਜਦੋਂ ਤੁਸੀਂ ਦੇਖੋ, ਜੇ ਮੈਂ ਚਾਹੁੰਦਾ ਵੀ ਹਾਂ ਕਿ ਮੈਂ ਕਲਾਸ ਦਾ ਮਨੀਟਰ ਬਣਾ, ਤਾਂ ਮੇਰੇ ਕੋਲ ਆਪਣਾ ਇੱਕ ਮੈਨੀਫੈਸਟੋ ਵੀ ਹੋਣਾ ਚਾਹੀਦਾ, ਮੇਰੇ ਕੋਲ ਆਪਣਾ ਇੱਕ ਮੈਮੋਰੈਂਡਮ ਵੀ ਹੋਣਾ ਚਾਹੀਦਾ, ਮੇਰੇ ਕੋਲ ਆਪਣੇ ਕੁਝ ਤਰਕ ਵੀ ਹੋਣੇ ਚਾਹੀਦੇ ਨੇ ਜਿਹੜੇ ਲੈ ਕੇ ਮੈਂ ਕਲਾਸ ਨੂੰ ਜਾ ਕੇ ਆਪਣੇ ਬੱਚਿਆਂ ਨੂੰ ਸਮਝਾਉਂਗਾ, ਜਿਹਨਾਂ ਮੈਨੂੰ ਵੋਟ ਤਾਂ ਪਊਗੀ।
ਹੂੰ ਬਿਲਕੁਲ। ਹੂੰ ਜੀ। ਹੂੰ
ਜੇ ਮੈਂ ਇਕੱਲਾ ਵੀ ਖੜਾ ਆ ਤਾਂ ਵੀ ਵੋਟ ਪਾਉਣ ਲਈ ਕੋਈ ਤਰਕ ਚਾਹੀਦੇ ਨੇ।
ਜੀ।
ਇਹ ਤਾਂ ਹੈ ਨਹੀਂ ਕਿ ਮੈਂ ਇਕੱਲਾ ਖੜਾ ਤੇ ਮੈਨੂੰ ਇੱਕ ਵੋਟ ਪੈ ਗਈ, ਜਿੱਤਿਆ ਤਾਂ ਮੈਂ ਹੈਗਾ ਹੀ ਆ, ਪਰ ਨਾਲ ਦੀ ਨਾਲ ਤਰਕ ਚਾਹੀਦੇ ਨੇ ਜੇ ਤੁਸੀਂ ਵੱਡੀ ਗਿਣਤੀ 'ਚ ਲੀਡ ਲੈਣੀ ਹੈ।
ਹੂੰ ਹੂੰ
ਤੇ ਜਦੋਂ ਤੁਸੀਂ ਕਹੀ ਇਹ ਦਿੱਤਾ ਕਿ ਮੈਂ ਤਾਂ ਕੋਈ ਅਹੁਦਾ ਚਾਹੁੰਦਾ ਨਹੀਂ, ਤੇ ਫਿਰ ਤੁਹਾਨੂੰ ਵੋਟ ਵੀ ਕੌਣ ਦੇਣਗੇ?
ਹੂੰ ਹੂੰ ਬਿਲਕੁਲ।
ਤੇ ਫਿਰ ਤੁਹਾਨੂੰ ਵੋਟ ਆਏਗੀ ਵੀ ਕਿਹੜੀ?
ਹੂੰ
ਤਾਂ ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜੇਕਰ ਕੋਈ ਬਾਗੀ ਧੜੇ ਦੇ ਵਿੱਚੋਂ ਵੀ ਹੈ, ਦੇਖੋ ਹਜੇ ਤੱਕ ਖੁੱਲ੍ਹ ਕੇ ਤਾਂ ਬੋਲਣਗੇ ਨਹੀਂ, ਪਰ ਇਸ ਵੇਲੇ ਜਿਹੜੇ ਇੱਕ ਪਾਸੇ ਆਪਾਂ ਗਿਣਦੇ ਹਾਂ ਨਾ ਕਿ ਇੱਕ ਪਾਸੇ ਬਾਦਲ ਧੜਾ ਹੈ, ਦੂਸਰੇ ਪਾਸੇ ਬਾਗੀ ਧੜਾ ਹੈ, ਤਾਂ ਬਾਦਲ ਧੜੇ ਦੇ ਵਿੱਚ ਪਹਿਲਾਂ ਹੀ ਕੰਟਰੋਲ ਐਡਾ ਹੈ ਕਿ ਉਹ ਸਿਰਫ ਗੱਲ ਹੀ ਇੱਕੋ ਬੰਦੇ ਦੀ ਕਰਦੇ ਨੇ।
ਹੂੰ ਜੀ। ਹੂੰ ਹੂੰ ਬਾਗੀ ਧੜਾ ਜੀ।
ਤੇ ਫਿਰ ਅਸੀਂ ਇੱਥੇ ਕਹਿ ਨਹੀਂ ਸਕਦੇ ਕਿ ਇੱਥੇ ਦੂਸਰਾ ਬੰਦਾ ਪ੍ਰਧਾਨ ਬਣ ਸਕਦਾ, ਤੀਸਰਾ ਬੰਦਾ ਪ੍ਰਧਾਨ ਬਣ ਸਕਦਾ, ਵਨ ਐਂਡ ਓਨਲੀ ਇੱਕੋ ਹੀ ਹੈ।
ਹੂੰ ਹੂੰ ਜੀ, ਪਰ ਫਿਰ ਇੱਥੇ ਗੱਲ ਉਹੀ ਆ ਜਾਊਗੀ ਕਿ ਜਦੋਂ sukhbir singh badal ਪ੍ਰਧਾਨ ਸੀਗੇ ਤਾਂ ਲਗਾਤਾਰ ਹੀ ਉਂਗਲ ਚੁੱਕੀ ਜਾਂਦੀ ਸੀ ਕਿ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਦੇਣਾ ਚਾਹੀਦਾ ਹੈਗਾ, ਲੇਕਿਨ ਹੁਣ ਆਪਸ਼ਨਸ ਹੀ ਨਹੀਂ ਹੈ ਤੇ ਆਪਸ਼ਨ ਨਹੀਂ ਹੈ ਤਾਂ ਜ਼ਾਹਰ ਜਿਹੀ ਗੱਲ ਹੈਗੀ ਕਿ ਉਹਨਾਂ ਨੂੰ ਹੀ ਪ੍ਰਧਾਨ ਲਾਇਆ ਜਾਵੇਗਾ ਤੇ ਫਿਰ ਤੋਂ ਉਂਗਲ ਚੁੱਕੀਆਂ ਜਾਣਗੀਆਂ ਇਹਨਾਂ ਦੇ ਵੱਲੋਂ।
ਹੂੰ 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 ਉਹ ਤਾਂ ਬਿਲਕੁਲ ਹੀ ਆਬਵੀਅਸ ਹੈ। ਦੇਖੋ ਮੇਰੀ ਗੱਲ ਸੁਣੋ, ਇੱਕ ਲੋਕਾਂ ਦੇ ਵੀ ਨਾ ਵਿਸ਼ਵਾਸ ਕਰਨ ਦਾ ਇੱਕ ਸਮਾਂ ਹੁੰਦਾ ਹੈ, ਇੱਕ ਸੀਮਾ ਹੁੰਦੀ ਹੈ।
ਹੂੰ ਹੂੰ ਜੀ।
ਤੁਸੀਂ ਹੁਣ ਜਿਹੜੀ ਗੱਲ ਕਹੀ ਹੈ ਕਿ ਪ੍ਰਧਾਨ ਸਾਹਿਬ ਨੂੰ ਅਸਤੀਫਾ ਦੇ ਦੇਣ, ਅਸੀਂ ਫੇਰ ਆਵਾਂਗੇ, ਮੈਂ ਤੁਹਾਨੂੰ ਅੱਜ ਤੋਂ 2-3 ਸਾਲ ਪਿੱਛੇ ਲੈ ਕੇ ਚੱਲਦਾ।
ਹੂੰ ਹੂੰ
ਅੱਜ ਤੋਂ 2-3 ਸਾਲ ਪਿੱਛੇ ਵੀ ਇਹ ਬਾਗੀ ਸੁਰ ਉੱਠੇ ਸੀਗੇ, ਕੋਈ ਨਵੇਂ ਨਹੀਂ ਸੀ ਉੱਠੇ।
ਜੀ। ਹੂੰ
ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਉਂਦੇ ਸੀਗੇ ਤਾਂ ਉਸ ਸਮੇਂ ਵੀ akali dal ਚੋਂ ਬਹੁਤ ਸਾਰੀਆਂ ਧਿਰਾਂ ਟੁੱਟੀਆਂ, ਜਿਹਦੇ ਵਿੱਚੋਂ ਬੀਬੀ ਜਗੀਰ ਕੌਰ ਬਾਹਰ ਹੋ ਗਏ, ਜਿਸ ਦੇ ਵਿੱਚੋਂ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਵੱਖਰਾ ਹੋ ਗਿਆ, ਜਿਹੜੇ ਸਰਨਾ ਹੁਣੀ ਨੇ ਉਹ ਸਾਰੇ ਬਾਹਰ ਹੋ ਗਏ।
ਹਾਂਜੀ। ਹੂੰ ਹਾਂਜੀ। ਹੂੰ
ਉਸ ਤੋਂ ਬਾਅਦ ਹੁੰਦਾ ਕੀ ਹੈ, ਮੈਂ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਇੱਕ ਇੰਟਰਵਿਊ ਕਰਦਾ, ਮਤਲਬ ਉਸ ਤੋਂ ਕਾਫੀ ਸਮੇਂ ਬਾਅਦ ਮੈਂ ਦੱਸਦਾ ਤੁਹਾਨੂੰ, ਸਾਰਿਆਂ ਦੀ ਮੰਗ ਇੱਕੋ ਹੁੰਦੀ ਹੈ ਕਿ ਪ੍ਰਧਾਨ ਇਸ ਵਾਰ ਚੇਂਜ ਹੋਣਾ ਚਾਹੀਦਾ, ਪ੍ਰਧਾਨ ਬਦਲਿਆ ਚਾਹੀਦਾ ਉਸ ਵੇਲੇ, ਠੀਕ ਹੈ। ਔਰ ਇਸ ਸਭ ਦੇ ਦਰਮਿਆਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੋ ਜਾਂਦਾ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। sukhbir singh badal ਸਟੇਜ ਤੇ ਖੜ ਕੇ ਮਾਫੀ ਮੰਗਦੇ ਨੇ ਆਵਾਮ ਤੋਂ ਵੀ, Punjab ਤੋਂ ਵੀ, ਤੇ ਜਿਹੜੇ ਵੱਖ ਹੋ ਕੇ ਗਏ ਉਹਨਾਂ ਆਗੂਆਂ ਤੋਂ ਵੀ ਕਿ ਜੇ ਸਾਡੇ ਕੋਲ ਸਰਕਾਰ ਦੇ ਵਿੱਚ ਰਹਿੰਦੇ ਕੋਈ ਗਲਤੀਆਂ ਹੋਈਆਂ ਨੇ ਤਾਂ ਸਾਨੂੰ ਮਾਫ ਕੀਤਾ ਜਾਵੇ। ਚਲੋ ਇੱਕ ਆਪਾਂ ਇਹ ਕਹਿ ਦਿੰਦੇ ਹਾਂ ਕਿ ਇਮੋਸ਼ਨਲ ਐਂਗਲ ਵੀ ਆ ਗਿਆ, ਠੀਕ ਹੈ, ਆਪਾਂ ਇਹ ਵੀ ਮੰਨ ਲੈਂਦੇ ਹਾਂ। ਤੇ ਨਾਲ ਦੀ ਨਾਲ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੇ ਵੀ ਸਾਡੇ ਤੋਂ ਟੁੱਟ ਕੇ ਵੱਖ ਹੋਏ ਨੇ, ਮੈਂ ਅਪੀਲ ਕਰਦਾ ਕਿ ਸਾਨੂੰ ਹੁਣ ਸਾਰਿਆਂ ਨੂੰ ਇੱਕਮੱਤ ਹੋਣਾ ਪਏਗਾ, ਇੱਕਸਾਰ ਇਕੱਠੇ ਹੋਣਾ ਪਏਗਾ। ਉਹ ਸਭ ਦੇ ਦਰਮਿਆਨ ਕਾਰਵਾਈਆਂ ਸ਼ੁਰੂ ਹੋ ਜਾਂਦੀਆਂ ਨੇ ਅੰਦਰ ਖਾਤੇ ਮੀਟਿੰਗਾਂ ਦੀਆਂ ਕਿ ਅੱਜ ਦੋ ਬੰਦੇ ਭੇਜ ਦਿਓ ਇੱਦਾਂ ਦੇ ਘਰ, ਆ ਦੋ ਬੰਦੇ ਦਿੱਲੀ ਭੇਜ ਦਿਓ, ਅੱਜ ਦੋ ਬੰਦੇ ਸੰਗਰੂਰ ਭੇਜ ਦਿਓ, ਅੱਛਾ ਸੰਗਰੂਰ ਹੈ ਨਹੀਂ ਤਾਂ ਫਿਰ ਐਂ ਕਰੋ ਚੰਡੀਗੜ੍ਹ ਵਾਲੀ ਕੋਠੀ 'ਚ ਜਾਇਓ। ਇਹ ਪੂਰੀਆਂ ਕਵਾਇਤਾਂ ਸ਼ੁਰੂ ਹੋ ਜਾਂਦੀਆਂ। ਸਭ ਦੇ ਦਰਮਿਆਨ ਮੈਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਨਾਲ ਇੱਕ ਇੰਟਰਵਿਊ ਕਰਦਾ। ਮੈਂ ਉਸ ਇੰਟਰਵਿਊ 'ਚ ਪੁੱਛਦਾ ਜੀ, ਮੈਂ ਕਿਹਾ ਤੁਸੀਂ ਵਾਪਸ ਜਾਓਗੇ? ਕਹਿੰਦੇ ਅਸੀਂ ਹਜੇ ਇੱਕ ਮੀਟਿੰਗ ਕਰ ਰਹੇ ਹਾਂ ਸ਼ਾਮ ਨੂੰ 4 ਵਜੇ। ਬਾਈ ਸਬੱਬ ਹੀ ਬਣ ਗਿਆ ਇਦਾਂ ਦਾ ਕਿ ਸਵੇਰੇ ਮੈਂ ਪਹੁੰਚਿਆ ਤੇ ਇਦਾਂ ਕੋਈ ਖਾਸ ਹੈ ਵੀ ਨਹੀਂ ਸੀਗਾ ਇੰਟਰਵਿਊ ਦਾ, ਤੇ ਗੱਲ ਕੀਤੀ, ਉਹ ਮੰਨ ਵੀ ਗਏ ਕਿ ਚਲੋ ਇੱਕ ਇੰਟਰਵਿਊ ਕਰ ਲੈਂਦੇ ਆ ਛੋਟਾ ਜਿਹਾ। ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਦੀ ਮੀਟਿੰਗ ਸੀਗੀ, ਕਹਿੰਦੇ ਅਸੀਂ ਮੀਟਿੰਗ ਦੇ ਵਿੱਚ ਗੱਲਾਂ ਕਰਾਂਗੇ ਤੇ ਉਸ ਤੋਂ ਬਾਅਦ ਦੇਖਾਂਗੇ ਮੇਰੀ ਪਾਰਟੀ ਦੇ ਹੋਰ ਬਾਕੀ ਬੰਦੇ ਕਹਿੰਦੇ ਕੀ ਹੈ, ਫਿਰ ਅਸੀਂ ਡਿਸਾਈਡ ਕਰਾਂਗੇ ਕਿ ਅਸੀਂ ਜਾਣਾ ਕਿ ਨਹੀਂ ਜਾਣਾ। ਠੀਕ ਹੈ ਜੀ। ਤੇ ਮੈਂ ਕਿਹਾ ਪਰ ਤੁਹਾਡੇ ਵੱਲੋਂ ਮੰਗ ਇੱਕ ਰੱਖੀ ਗਈ ਸੀਗੀ ਕਿ ਜੇ sukhbir singh badal ਪ੍ਰਧਾਨਗੀ ਤੋਂ ਅਸਤੀਫਾ ਦਿੰਦੇ ਨੇ, ਪ੍ਰਧਾਨਗੀ ਛੱਡਦੇ ਨੇ, ਮੈਂ ਤਾਂ ਪਾਰਟੀ 'ਚ ਵਾਪਸੀ ਕਰੂੰਗਾ। ਕਹਿੰਦੇ ਉਹ ਹਜੇ ਵੀ ਕਾਇਮ ਹੈ। ਤੇ ਉਸ ਤੋਂ ਬਾਅਦ ਕਵਿਤਾ ਬਾਏ ਚਾਂਸ ਹੀ ਇਹ ਹੁੰਦਾ ਕਿ 3-4 ਦਿਨਾਂ ਬਾਅਦ ਮੈਂ ਦੇਖਦਾ ਕਿ ਢੀਂਡਸਾ ਸਾਹਿਬ ਦੇ ਘਰ ਬਾਦਲ ਸਾਹਿਬ ਬੈਠੇ ਹੁੰਦੇ ਨੇ ਤੇ ਐਜ਼ ਆ ਪ੍ਰਧਾਨ ਹੀ ਬੈਠੇ ਹੁੰਦੇ ਨੇ, ਤੇ ਉਹ ਕਹਿੰਦੇ ਬਹੁਤ ਮੈਨੂੰ ਖੁਸ਼ੀ ਹੋਈ, ਮੇਰੇ ਪਿਤਾ ਦੇ ਨਾਲ ਚੱਲੇ ਸੀ ਇਹ, ਤੇ ਅੱਜ ਇੱਥੇ ਤੱਕ ਅਸੀਂ ਆਏ ਆ, ਇਹ ਪਰਿਵਾਰਾਂ ਦੀ ਸਾਂਝ ਆ, ਦਿਲਾਂ ਦੀ ਸਾਂਝ ਆ, ਇਹ ਕੋਈ ਪਾਰਟੀ ਦੀ ਸਾਂਝ ਨਹੀਂ। ਫਿਰ ਸੇਮ ਬੀਬੀ ਜਗੀਰ ਕੌਰ ਵੀ, ਫਿਰ ਉਧਰੋਂ ਸਰਨਾ ਸਾਹਿਬ ਨਹੀਂ, ਪਰ ਬਹੁਤ ਸਾਰੇ ਲੋਕ ਜਿਹੜੇ ਪਹਿਲਾਂ ਛੱਡ ਕੇ ਗਏ ਸੀਗੇ ਉਹ ਵਾਪਸੀ ਕਰ ਲੈਂਦੇ ਨੇ। ਫਿਰ ਬੀਬੀ ਜਗੀਰ ਕੌਰ ਰਹਿ ਜਾਂਦੇ ਨੇ ਕਿ ਭਾਈ ਮੈਂ ਇਕੱਲੀ ਰਹਿ ਗਈ, ਹਨਾ। ਫਿਰ ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਕਿ ਜੇ ਪ੍ਰਧਾਨ ਸਾਹਿਬ ਚਾਹੁੰਦੇ ਨੇ ਮੈਂ ਪਾਰਟੀ ਚ ਆਵਾਂ ਤਾਂ ਮੈਂ ਆ ਜਾਊਂਗੀ। ਫਿਰ ਉਹ ਸਾਰੇ ਸਿਧਾਂਤ ਤਾਂ ਪਿੱਛੇ ਹੀ ਰਹਿ ਗਏ ਕਿ ਪ੍ਰਧਾਨਗੀ ਛੱਡੀ ਜਾਵੇ ਤਾਂ ਅਸੀਂ ਫੇਰ ਆਵਾਂਗੇ, ਪ੍ਰਧਾਨਗੀ ਛੱਡੀ ਜਾਵੇ ਤਾਂ ਅਸੀਂ ਫੇਰ ਆਵਾਂਗੇ। ਇਹ ਸਾਰੇ ਸਿਧਾਂਤ ਤਾਂ ਪਿੱਛੇ ਰਹਿ ਗਏ ਨਾ। ਜਦੋਂ ਤੁਸੀਂ ਇੱਕ ਵਾਰ ਘਰ ਵਾਪਸੀ ਕੀਤੀ, ਉਸ ਤੋਂ ਬਾਅਦ ਤੁਸੀਂ ਫਿਰ ਘਰ ਤੋਂ ਵਾਪਸ ਚਲੇ ਗਏ, ਤਾਂ ਫਿਰ ਇਹ ਗੱਲ ਦੇ ਉੱਤੇ ਨਾ ਜਨਤਾ ਵੀ ਜ਼ਿਆਦਾ ਧਿਆਨ ਨਹੀਂ ਦਿੰਦੀ। ਉਹ ਕਹਿੰਦੇ ਇਹ ਤਾਂ ਹਰ ਵਾਰ ਦਾ ਹੀ ਹੋ ਗਿਆ ਕਿ ਘਰ ਵਾਪਸੀ ਜਾਣਾ ਆ ਫਿਰ ਵਾਪਸ ਆ ਜਾਣਾ ਹੈ। ਤੇ ਜੇ ਡਟ ਕੇ ਉਸ ਵੇਲੇ ਵੀ ਸਟੈਂਡ ਲਏ ਹੁੰਦੇ ਤਾਂ ਮੈਨੂੰ ਲੱਗਦਾ ਕਿ ਅੱਜ ਇਸ ਪੱਧਰ ਤੇ ਜਾ ਕੇ ਸਾਨੂੰ ਵਿਰੋਧਤਾ ਨਹੀਂ ਕਰਨੀ ਪੈਂਦੀ। ਤੇ ਨਾਲ ਦੀ ਨਾਲ ਕਵਿਤਾ ਇੱਕ ਇਹ ਵੀ ਹੈ ਕਿ ਜਦੋਂ ਕਹਿੰਦੇ ਹੁਣ ਅਸੀਂ ਇੱਕ ਗੱਲ ਮੰਨਦੇ ਹਾਂ ਕਿ ਤੁਸੀਂ ਵੀ ਮੰਨਦੇ ਹੋਵੋਗੇ, ਸਾਡੇ ਦਰਸ਼ਕ ਵੀ ਮੰਨਦੇ ਹੋਵੋਗੇ, ਬਾਕੀ ਧਿਰਾਂ ਤੋਂ ਅਲੱਗਾ, ਬਾਕੀ ਸਾਰੀ ਧਿਰ ਨੂੰ ਇੱਕ ਪਾਸੇ ਕਰ ਦਿਓ, ਵਿੱਚ ਖੜਾ ਦਿਓ ਮਨਪ੍ਰੀਤ ਸਿੰਘ ਇਆਲੀ। ਜਿੰਨਾ ਆਲੇ ਦੁਆਲੇ ਵਾਲਿਆਂ ਦਾ ਵਿਰੋਧ ਹੈ, ਮਨਪ੍ਰੀਤ ਸਿੰਘ ਇਆਲੀ ਦਾ ਵਿਰੋਧ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਉਹਨਾਂ ਨੇ ਕਦੀ ਵੀ ਆਪਣੀ ਸਾਰੀ ਚੀਜ਼ ਦੇ ਵਿੱਚ ਕਿਸੇ ਚੀਜ਼ ਦਾ ਦਾਗ ਨਹੀਂ ਲੱਗਣ ਦਿੱਤਾ।
ਕਿਉਂ ਨਹੀਂ ਲੱਗਣ ਦਿੱਤਾ? ਕਿਉਂਕਿ ਉਹ ਇੱਕ ਸਿਧਾਂਤ ਤੇ ਚੱਲਦੇ ਨੇ, ਉਹਨਾਂ ਦਾ ਆਪਣਾ ਇੱਕ ਏਜੰਡਾ ਹੈ, ਉਸ ਤੇ ਚੱਲਦੇ ਨੇ।
ਜੀ।
ਉਹਨਾਂ ਨੇ ਕਿਹਾ ਵੀ ਕਿ ਜੇ ਮੈਨੂੰ ਅਕਾਲ ਤਖਤ ਸਾਹਿਬ ਜ਼ਿੰਮੇਵਾਰੀ ਨਹੀਂ ਦਿੰਦੇ ਤਾਂ ਮੈਂ ਘਰ ਬੈਠਾ ਹੁੰਦਾ, ਮੈਂ ਸਿਆਸਤ ਨੂੰ ਤੌਬਾ ਕਰ ਚੁੱਕਾ ਸੀਗਾ।
ਹੂੰ
ਕਹਿੰਦੇ ਪਰ ਮੈਂ ਪਾਰਟੀ ਵੀ ਚੇਂਜ ਨਹੀਂ ਕਰਦਾ, ਮੈਂ ਦਲ ਬਦਲੂ ਕਹਿਲਾਂਦਾ ਤੇ ਮੈਂ ਕਿਸੇ ਧੜੇ ਨਾਲ ਵੀ ਨਾ ਜਾਂਦਾ, ਮੈਂ ਧੜੇਬਾਜ਼ ਕਹਿਲਾਂਦਾ। ਕਹਿੰਦੇ ਮੈਂ ਸੋਚਿਆ ਸੀ ਮੈਂ ਤੌਬਾ ਕਰੂੰਗਾ ਤੇ ਮੈਂ ਘਰ ਬੈਠੂੰਗਾ।
ਹੂੰ
ਕਹਿੰਦੇ ਤੇ ਚਲੋ ਮੈਨੂੰ ਜ਼ਿੰਮੇਵਾਰੀ ਦੇ ਦਿੱਤੀ ਸ਼੍ਰੀ ਅਕਾਲ ਤਖਤ ਸਾਹਿਬ ਨੇ, ਮੈਂ ਕਰ ਰਿਹਾ। ਹੁਣ ਬਾਕੀਆਂ ਦੇ ਉੱਤੇ ਕਿਉਂ ਇਲਜ਼ਾਮ ਦਰਾਜ਼ੀਆਂ ਲੱਗਦੀਆਂ ਨੇ, ਇਹ ਵੀ ਸੋਚਣਾ ਪਏਗਾ, ਕਿਉਂਕਿ ਜਿਹੜਾ 10 ਸਾਲ ਦਾ ਕਾਰਜਕਾਲ ਦਾ ਸਮਾਂ ਸੀਗਾ ਨਾ, 7 ਤੋਂ 17 ਤੱਕ, ਜਿੰਨੇ ਅੱਜ ਉਧਰਲੇ ਪਾਸੇ ਨੇ ਸਾਰੇ ਉਸ ਵੇਲੇ ਕੋਈ ਪ੍ਰਧਾਨ ਕਿਸੇ ਜਥੇਬੰਦੀ ਦਾ, ਕੋਈ ਕਿਸੇ ਚੀਜ਼ ਦਾ ਮੰਤਰੀ, ਕੋਈ ਕੁਛ ਕੋਈ ਕੁਛ, ਤੇ ਉਸ ਵੇਲੇ ਸੀਗੇ ਵੀ ਸਾਰੇ ਉਹ ਅਹੁਦਿਆਂ ਤੇ।
ਜੀ। ਹੂੰ ਹੂੰ
ਤੇ ਉਸ ਵੇਲੇ ਜਦੋਂ ਇਹ, ਚਲੋ ਆਪਾਂ ਇਹ ਵੀ ਕਹਿੰਦੇ ਆ ਕਿ ਅੱਜ ਜਾਗ ਆ ਗਈ 10 ਸਾਲ ਬਾਅਦ, 12 ਸਾਲ ਬਾਅਦ। ਦੇਖੋ 2015 ਦੇ ਵਿੱਚ ਬੇਅਦਬੀ ਹੋਈ ਸੀ, ਉਸ ਤੋਂ ਪਹਿਲਾਂ ਡੇਰੇ ਵਾਲੇ ਦਾ ਸਾਰਾ ਕਾਂਡ ਹੋਇਆ ਸੀਗਾ, ਉਸ ਸਭ ਤੋਂ ਬਾਅਦ ਵੀ ਸਰਕਾਰ 2 ਸਾਲ ਤੱਕ ਚੱਲੀ ਹੈ, 17 ਤੱਕ, ਤਾਂ 2-3 ਸਾਲ ਤੱਕ ਯਾਦ ਹੀ ਨਹੀਂ ਆਇਆ ਕਿ ਨਹੀਂ ਇਹ ਸਿਧਾਂਤਾਂ ਦੀ ਲੜਾਈ ਹੈ, ਸਾਡੇ ਆਪ ਦੇ ਸਿਧਾਂਤ ਹੈਗੇ ਨੇ, ਸਾਡੇ ਕੋਲ ਅਕਾਲ ਤਖਤ ਸਾਹਿਬ ਵੀ ਹੈ।
ਜੀ। ਹੂੰ ਹਾਂਜੀ। ਹੂੰ ਹੂੰ ਹੂੰ
ਜਿਵੇਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਵੀ ਕਿਹਾ ਕਿ ਮੈਂ ਤਾਂ 2022 ਤੋਂ ਹੀ ਕਹੀ ਜਾ ਰਿਹਾ ਮੈਨੂੰ ਤਲਬ ਕਰੋ, ਮੈਂ ਆਪਣੇ ਗੁਨਾਹ ਕਬੂਲ ਕਰਨੇ ਨੇ।
ਜੀ। ਹੂੰ
ਤੇ ਇਸ ਤਰੀਕੇ ਫਿਰ ਬਾਕੀ ਵੀ ਕਹਿ ਸਕਦੇ ਸੀਗੇ, ਪਰ ਨਹੀਂ ਕਿਹਾ ਗਿਆ ਨਾ।
ਹੂੰ
ਇਸ ਕਰਕੇ ਲੋਕਾਂ ਦਾ ਇਸ ਵਾਰ ਟਰਸਟ ਜਿਹੜਾ ਉਧਰਲੇ ਪਾਸੇ ਨੂੰ ਨਹੀਂ ਜਾ ਰਿਹਾ। ਹਾਂ, ਜੇ ਤੁਸੀਂ ਇਹ ਕਹਿ ਰਹੇ ਹੋ ਕਿ ਪੰਜ ਮੈਂਬਰੀ ਕਮੇਟੀ 'ਚ ਭਰਤੀ ਹੋ ਰਹੀ ਹੈ, ਉਹ ਸਿਰਫ ਅਕਾਲ ਤਖਤ ਸਾਹਿਬ ਦੇ ਨਾਮ ਤੇ ਹੋ ਰਹੀ ਹੈ।
ਹੂੰ ਜੀ, ਜਿਵੇਂ ਅਸੀਂ ਪਾਰਟੀ ਦੀ ਗੱਲ ਕੀਤੀ ਹੈਗੀ ਕਿ ਉਹ ਐਕਸੈਪਟ ਕਰਨਗੇ ਨਹੀਂ ਕਰਨਗੇ, ਜਿਸ ਤਰੀਕੇ ਦੇ ਨਾਲ ਤਨਖਾਹੀਆ ਐਲਾਨਿਆ ਗਿਆ, ਫਿਰ ਸਜ਼ਾ ਵੀ ਜਿਹੜੀ ਹੈਗੀ ਦਿੱਤੀ ਗਈ ਹੈਗੀ ਆ, ਤਾਂ ਹੁਣ ਜੇਕਰ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ ਤਾਂ ਲੱਗਦਾ ਹੈ ਕਿ ਪੰਜਾਬ ਦੀ ਜਿਹੜੀ ਆਵਾਮ ਹੈਗੀ ਆ ਉਹ ਐਕਸੈਪਟ ਕਰੇਗੀ sukhbir singh badal ਨੂੰ?
ਇਹ ਤਾਂ ਹੁਣ ਪਿੱਛੇ ਵਾਲੇ ਨਤੀਜੇ ਆਪ ਹੀ ਦੇਖ ਲਓ, ਇਹਦੇ ਉੱਤੇ ਜ਼ਿਆਦਾ ਆਪਾਂ ਟਿੱਪਣੀ ਟੀਕਾ ਨਾ ਕਰੀਏ ਤਾਂ ਹੀ ਵਧੀਆ ਹੈ, ਕਿਉਂਕਿ ਪਿੱਛੇ ਵਾਲੇ ਤੁਸੀਂ ਦੇਖ ਲਓ ਨਾ, 2017 ਦੀਆਂ ਚੋਣਾਂ ਦੇਖ ਲਓ, 2022 ਦੀਆਂ ਦੇਖ ਲਓ, 19 ਦੀਆਂ ਦੇਖ ਲਓ, ਫਿਰ 24 ਦੀਆਂ ਦੇਖ ਲਓ।
ਹੂੰ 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 ਜੀ।
24 ਤੱਕ ਆਂਦੇ ਆਂਦੇ ਤਾਂ ਇਹ ਹੋ ਗਿਆ ਕਿ ਇੱਕ ਕੈਂਡੀਡੇਟ ਨੂੰ ਛੱਡ ਕੇ ਬਾਕੀ ਸਾਰੇ ਕੈਂਡੀਡੇਟਾਂ ਦਾ ਨੋਟਾ ਤੋਂ ਵੀ ਪਿੱਛੇ ਰਹਿ ਗਏ ਨੇ।
ਹੂੰ ਹੂੰ
ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਰਣਨੀਤੀ ਕਹਿ ਦਈਏ, ਦੇਖੋ ਇੱਕ ਜਿਹੜਾ ਸਿੱਖ ਪੰਥ ਹੈ ਨਾ, ਉਹਦੇ ਕੋਲ ਆਪਣੀਆਂ ਨੀਤੀਆਂ ਨੇ, ਇਹ ਹਰ ਇੱਕ ਨੀਤੀ ਦੇ ਵਿੱਚ ਇਸ ਦੇ ਕੋਲ ਪਰਫੈਕਸ਼ਨ ਹੈ, ਚਾਹੇ ਉਹ ਧਰਮ ਨੀਤੀ ਹੋਵੇ, ਚਾਹੇ ਉਹ ਯੁੱਧ ਨੀਤੀ ਹੋਵੇ ਤੇ ਚਾਹੇ ਰਾਜਨੀਤੀ ਹੋਵੇ।
ਹੂੰ
ਇਹ ਤਿੰਨੋਂ ਚੀਜ਼ਾਂ ਚੱਲਦੀਆਂ ਨੇ, ਧਰਮ ਨੀਤੀ, ਰਣਨੀਤੀ ਤੇ ਯੁੱਧ ਨੀਤੀ ਤੇ ਰਾਜਨੀਤੀ।
ਹੂੰ ਹੂੰ
ਆਪਣੇ ਕੋਲ ਤਾਂ ਸਾਰੇ ਚ ਆਪਾਂ ਕੁਸ਼ਲ ਆ, ਪਰ ਆਪਣੇ ਕੋਲ ਜੇ ਹੁਣ ਰਣਨੀਤੀ ਨਹੀਂ ਸਹੀ ਹੈਗੀ ਤਾਂ ਆਪਾਂ ਨਹੀਂ ਸਰਵਾਈਵ ਕਰ ਸਕਾਂਗੇ।
ਹੂੰ ਹੂੰ
ਹੁਣ ਪੰਜਾਬ ਦੀ ਆਵਾਮ ਕਿੰਨਾ ਕੁ ਐਕਸੈਪਟ ਕਰਦੀ ਆ, ਇਹ ਪੰਜਾਬ ਦੀ ਆਵਾਮ ਜਿਹੜਾ ਆ ਉਹ ਹੁਣ 24 27 ਚ ਦੱਸ ਦੂਗੀ, ਠੀਕ ਹੈ, ਜਾਂ ਉਸ ਤੋਂ ਪਹਿਲਾਂ ਵੀ ਦੱਸ ਸਕਦੀ ਹੈ।
ਹੂੰ
ਇਹਦੇ ਵਿੱਚ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਹਜੇ ਲੁਧਿਆਣੇ ਦੀ ਬਾਈ ਇਲੈਕਸ਼ਨ ਪਈ ਹੈ, ਉੱਥੇ ਕਿਸ ਤਰੀਕੇ ਨਾਲ ਮੈਂਡੇਟ ਜਾਂਦਾ ਜਾਂ ਉਸ 'ਤੇ ਕਿਸ ਤਰੀਕੇ ਦੇ ਨਾਲ ਕੈਂਡੀਡੇਟ ਖੜਾ ਕਰਦੇ ਨੇ, ਕਿਸ ਪੂਰੇ ਮਨ ਦੇ ਨਾਲ ਲੜਦੇ ਨੇ, ਇਹ ਵੀ ਇੱਕ ਰਹੇਗਾ।
ਹੂੰ ਜੀ। ਹੂੰ
ਪਰ ਹਾਂ, ਇਸ ਵੇਲੇ ਆਵਾਮ ਦੀ ਆਵਾਜ਼ ਸੁਣਨੀ ਚਾਹੀਦੀ ਸੀ, ਪਰ ਇਸ ਵੇਲੇ ਆਵਾਮ ਦੀ ਆਵਾਜ਼ ਹੀ ਜਿਹੜੀ ਆ ਬਹੁਤ ਧਿਰਾਂ ਦੇ ਵਿੱਚ ਗੂੰਜ ਰਹੀ ਹੈ, ਕਿਉਂਕਿ ਇਸ ਵੇਲੇ ਧਿਰਾਂ ਤਾਂ ਬਹੁਤ ਸਾਰੀਆਂ ਬਣੀਆਂ ਹੋਈਆਂ ਨੇ ਨਾ, ਤਾਂ ਆਵਾਮ ਦੀ ਆਵਾਜ਼ ਉਸ ਤਰੀਕੇ ਨਾਲ ਨਹੀਂ ਪਹੁੰਚ ਰਹੀ।
ਹੂੰ ਹੂੰ ਹੂੰ
ਤਾਂ ਇਸ ਸਭ ਦੇ ਨਾਲ ਕਵਿਤਾ ਜਿਹੜਾ ਹੈ ਉਹ ਫਰਕ ਸ਼੍ਰੋਮਣੀ akali dal ਨੂੰ ਪੈ ਗਿਆ ਤੇ ਨਾਲ ਦੀ ਨਾਲ ਵਿਰੋਧੀ ਦਲ ਨੂੰ ਵੀ ਫਰਕ ਪੈ ਗਿਆ, ਕਿਉਂਕਿ ਦੋਵਾਂ ਪਾਸਿਓਂ ਜਿਹੜਾ ਜ਼ੋਰ ਲੱਗ ਰਿਹਾ ਸੀ, ਉਹ ਹੁਣ ਕਿਸੇ ਪਾਸੇ ਜੋਗਾ ਵੀ ਨਹੀਂ। Akali Dal ਨੇ ਆਪਣੀ ਮੁਹਿੰਮਾਂ ਵਿੱਢ ਲਈਆਂ ਨੇ ਤੇ ਬਹੁਤ ਜਲਦੀ ਪ੍ਰਧਾਨ ਜਿਹੜਾ ਉਹ ਚੁਣ ਲਿਆ ਜਾਏਗਾ ਤੇ ਸਭ ਦੇ ਨਾਲ ਫਰਕ ਵਿਰੋਧੀ ਧਿਰਾਂ ਨੂੰ ਪੈ ਗਿਆ, ਕਿਉਂਕਿ ਜਿਹਨੂੰ ਪ੍ਰਧਾਨ ਬਣਨ ਤੋਂ ਰੋਕਣਾ ਚਾਹੁੰਦੇ ਸੀ ਉਹ ਹੁਣ ਪ੍ਰਧਾਨ ਬਣ ਜਾਣਗੇ ਤੇ ਫਰਕ Akali Dal ਨੂੰ ਇਸ ਕਰਕੇ ਪੈ ਜਾਣਾ ਕਿਉਂਕਿ Akali Dal ਜੋ ਚਾਹੁੰਦਾ ਸੀ ਉਹ ਪੁਗਾ ਗਿਆ।
ਜੀ, ਤਾਂ ਹੁਣ ਅਗਲਾ ਮੁੱਦਾ ਵੀ ਬੇਹੱਦ ਅਹਿਮ ਹੈ। ਉਸ ਮੁੱਦੇ ਨੂੰ ਲੈ ਕੇ ਵੀ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ ਕਿ ਬਜਿੰਦਰ ਸਿੰਘ, ਜਿਸ ਨੂੰ ਕਿ ਜੋ ਹੈ ਸਜ਼ਾ ਦਿੱਤੀ ਜਾਵੇਗੀ 1 ਅਪ੍ਰੈਲ ਨੂੰ, ਅਜਿਹੇ ਦੇ ਵਿੱਚ ਪੀੜਤਾਂ ਦੀ ਜੇਕਰ ਗੱਲ ਕਰੀਏ ਤਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ, ਜਿੱਥੇ ਜੋ ਜਥੇਦਾਰ ਸਾਹਿਬ ਨੇ ਉਹਨਾਂ ਦੇ ਵੱਲੋਂ ਬਿਆਨ ਵੀ ਜਾਰੀ ਕੀਤਾ ਗਿਆ ਹੈਗਾ। ਤਾਂ ਉਹਨਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈਗਾ ਕਿ ਪੰਜਾਬ ਦੇ ਵਿੱਚੋਂ ਦੀ ਜੋ ਡੇਰਾਵਾਦ ਹੈ ਉਹ ਖਤਮ ਹੋਣਾ ਚਾਹੀਦਾ ਹੈਗਾ ਆ।
ਬਿਲਕੁਲ ਕਵਿਤਾ, ਦੇਖੋ ਪਾਸਟਰ ਬਰਜਿੰਦਰ ਦੀਆਂ ਸ਼ੁਰੂ ਤੋਂ ਹੀ ਕਾਫੀ ਵਿਵਾਦਿਤ ਰਹੇ ਨੇ ਇਹ, ਠੀਕ ਹੈ। ਹੁਣ ਮੈਂ ਇੱਥੇ ਜ਼ਿਆਦਾ ਟਿੱਕਾ ਟਿੱਪਣੀ ਕੁਝ ਨਹੀਂ ਕਰੂੰਗਾ, ਪਰ ਜੋ ਅਫੀਸ਼ੀਅਲ ਹੈਗੇ ਨੇ ਆંકੜੇ ਮੈਂ ਉਹ ਤੁਹਾਡੇ ਨਾਲ ਸਾਂਝੇ ਕਰੂੰਗਾ, ਕਿਉਂਕਿ ਅਸੀਂ ਐਜ਼ ਅ ਮੀਡੀਆ ਪਰਸਨ ਸਭ ਧਾਰਮਿਕ ਭਾਵਨਾਵਾਂ ਤੇ ਭਾਈਚਾਰਕ ਸਾਂਝ ਦੋਨੋਂ ਚੀਜ਼ਾਂ ਕਾਇਮ ਰੱਖ ਕੇ ਚੱਲਣਾ ਵੀ ਸਾਡਾ ਵੀ ਫਰਜ਼ ਬਣਦਾ ਹੈ। ਦੇਖੋ ਹੁਣ ਪਾਸਟਰ ਬਰਜਿੰਦਰ ਸਿੰਘ ਜਿਹੜੇ ਨੇ ਉਹ Punjab ਦੇ ਵਿੱਚ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਨੇ। ਇੱਕ ਕਤਲ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਸੀਗੇ ਪਾਸਟਰ ਬਰਜਿੰਦਰ, 2003-4 ਦੀ ਗੱਲ ਹੈ। ਉਸ ਤੋਂ ਬਾਅਦ ਉੱਥੇ ਇੱਕ ਪਾਦਰੀ ਦੇ, ਜਿਹਨੂੰ ਆਪਾਂ ਪਾਸਟਰ ਕਹਿ ਦਿੰਦੇ ਹਾਂ, ਉਹਦੇ ਅੰਦਰ ਇਹ ਸੰਪਰਕ ਦੇ ਵਿੱਚ ਆਉਂਦੇ ਨੇ ਉਸ ਪਾਦਰੀ ਦੇ। ਉਸ ਤੋਂ ਬਾਅਦ ਚਲੋ ਇਹ ਕਹਿ ਦਈਏ ਕਿ ਆਪਣੇ ਆਪ ਨੂੰ ਸਮਝਦੇ ਨੇ ਜਾਂ ਫਿਰ ਕ੍ਰਿਸਚੀਅਨ ਧਰਮ ਵੱਲ ਅਟਰੈਕਟ ਹੋ ਜਾਂਦੇ ਨੇ ਜਾਂ ਫਿਰ ਕਹਿ ਦਈਏ ਕਿ ਐਕਸੈਪਟ ਕਰ ਲੈਂਦੇ ਨੇ। ਉਸ ਤੋਂ ਬਾਅਦ ਬਾਹਰ ਆ ਕੇ ਸੇਮ ਪਾਦਰੀ ਦੇ ਕੋਲੋਂ ਇਹ ਆਪਣਾ ਧਰਮ ਬਦਲਾਉਂਦੇ ਨੇ। ਇਹ ਧਰਮ ਬਦਲਾ ਕੇ ਤੇ ਫਿਰ ਇਹ ਕ੍ਰਿਸਚੀਅਨ ਬਣਦੇ ਨੇ। ਕ੍ਰਿਸਚੀਅਨ ਬਣ ਕੇ, ਕਿਉਂਕਿ ਉਸ ਵੇਲੇ ਇੰਨਾ ਪ੍ਰਚਾਰ ਦਾ ਉਹ ਨਹੀਂ ਸੀਗਾ,
ਜੀ ਜੀ
ਉਸ ਵੇਲੇ ਪ੍ਰਚਾਰ ਦਾ ਇੰਨਾ ਵਧੀਆ ਤਰੀਕਾ ਨਹੀਂ ਹੁੰਦਾ ਸੀਗਾ, ਤੇ ਇਹਨਾਂ ਨੇ ਫਿਰ ਆਪਣੇ ਪ੍ਰਚਾਰਕ ਬਣੇ, ਇਹ ਇਹਨਾਂ ਨੇ ਮਿਨਿਸਟਰੀ ਬਣਾਈ। ਮਿਨਿਸਟਰੀ ਬਣਾਉਣ ਤੋਂ ਬਾਅਦ ਫਿਰ ਇਹ ਬਹੁਤ ਪ੍ਰਚਾਰ ਕਰਨ ਲੱਗੇ ਤੇ ਜਿਹੜਾ ਇਹ ਚੱਲਦਾ ਪਿਆ ਕਿ ਬੋਲਣੇ ਲੱਗੀ, ਠੀਕ ਹੋ ਗਈ, ਉਹ ਬੁਰੀ ਆਤਮਾ ਬਾਹਰ ਚਲੀ ਜਾ, ਉਹ ਦੁਸ਼ਟ ਆਤਮਾ ਬਾਹਰ ਚਲੀ ਜਾ, ਆਹ ਲੈ ਪਾਣੀ ਦਾ ਛਿੱਟਾ, ਤੇਰੇ ਅੰਦਰੋਂ ਭੂਤ ਗਏ, ਚੜੇਲਾਂ ਗਈਆਂ। ਇਹ ਸਾਰਾ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ। ਇਹ ਸਭ ਤੋਂ ਬਾਅਦ ਜਿਹੜਾ ਇਸ ਚੀਜ਼ਾਂ ਨੂੰ ਲੈ ਕੇ ਪਾਸਟਰ ਬਰਜਿੰਦਰ ਜ਼ਰੂਰ ਵਿਵਾਦਾਂ 'ਚ ਰਹਿੰਦੇ ਸੀਗੇ ਕਿ ਹੱਥ ਲਾ ਕੇ ਕਿਵੇਂ ਕੋਈ ਠੀਕ ਹੋ ਸਕਦਾ ਹੈ। ਤੇ ਸਭ ਦੇ ਦਰਮਿਆਨ 2018 ਦੇ ਵਿੱਚ ਪਾਸਟਰ ਬਰਜਿੰਦਰ ਜਿਹੜਾ ਨੇ ਉਹ ਫਿਰ ਵਿਵਾਦਾਂ 'ਚ ਆਉਂਦੇ ਨੇ, ਜਦੋਂ ਏਅਰਪੋਰਟ ਤੋਂ ਉਤਰਦੇ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਥੋੜਾ ਸਮਾਂ ਜੇਲ੍ਹ ਦੇ ਵਿੱਚ ਰਹਿੰਦੇ ਨੇ ਤੇ ਜ਼ਮਾਨਤ ਤੇ ਬਾਹਰ ਆਏ ਹੁੰਦੇ ਨੇ। ਜ਼ੀਰਕਪੁਰ ਦੀ ਇੱਕ ਮਹਿਲਾ ਹੈ, ਉਹਦੇ ਵੱਲੋਂ ਇਹਨਾਂ ਤੇ ਇਲਜ਼ਾਮ ਲਗਾਏ ਗਏ ਹੁੰਦੇ ਨੇ ਬਲਾਤਕਾਰ ਦੇ ਤੇ ਨਾਲ 5 ਲੋਕ ਹੋਰ ਇਹਨਾਂ ਦੇ ਉੱਤੇ ਮਾਮਲਾ ਦਰਜ ਹੁੰਦਾ ਹੈ। ਤਾਂ ਚਲੋ ਹਜੇ ਬੇਲ ਦੇ ਉੱਤੇ ਹੀ ਬਾਹਰ ਸੀਗੇ। ਇਸ ਸਭ ਦੇ ਦਰਮਿਆਨ ਇੱਕ ਕਪੂਰਥਲੇ ਦੀ ਬੱਚੀ ਦੇ ਵੱਲੋਂ ਇਹਨਾਂ ਦੇ ਉੱਤੇ, ਹਜੇ ਮਾਈਨਰ ਬੱਚੀ ਹੈ, ਹਜੇ ਬਾਲਗ ਨਹੀਂ ਹੋਈ, ਨਾਬਾਲਗ ਹੈ, ਉਸ ਦੇ ਵੱਲੋਂ ਇਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ। ਚਲੋ ਉਸ ਤੋਂ ਬਾਅਦ ਫਿਰ ਪਾਸਟਰ ਸਾਹਿਬ ਆ ਕੇ ਕਹਿੰਦੇ ਨੇ ਕਿ ਉਸ ਲੜਕੀ ਮੇਂ ਤਾਂ ਬੁਰੀ ਆਤਮਾ ਥੀ, उसमें ਦੁਸ਼ਟ ਆਤਮਾ ਹੈ। ਚਲੋ ਅਸੀਂ ਮੰਨ ਲਿਆ ਕਿ ਦੁਸ਼ਟ ਆਤਮਾ ਆ ਗਈ ਹੋਏਗੀ ਕੁੜੀ ਦੇ ਵਿੱਚ, ਪਰ ਉਹ ਸਭ ਦੇ ਦਰਮਿਆਨ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ 3-4 ਦਿਨ ਪਹਿਲਾਂ, ਜਿਸ ਦੇ ਵਿੱਚ ਇਹ ਸੀਗਾ ਕਿ ਇਹ ਆਪਣੇ ਹੀ ਸਟਾਫ ਨੂੰ ਕੁੱਟ ਰਹੇ ਨੇ। ਹਾਲਾਂਕਿ ਕਾਰਨ ਕੀ ਰਹੇ ਕੀ ਨਹੀਂ ਰਹੇ ਉਹ ਬਾਅਦ ਦੀ ਗੱਲ ਹੈ, ਪਰ ਜੋ ਸਾਡੇ ਸੂਤਰਾਂ ਤੋਂ ਨਿਕਲ ਕੇ ਖਬਰ ਆ ਰਹੀ ਉਹ ਇਹ ਸੀਗੀ ਕਿ ਜਿਹੜਾ ਇੱਕ ਕਰੂਸ਼ੇਟ ਕਰਾਉਂਦੇ ਨੇ ਨਾ, ਇਹ ਵੱਡਾ ਪ੍ਰੋਗਰਾਮ ਕਰਾਉਂਦੇ ਨੇ, ਪ੍ਰਾਰਥਨਾ ਪ੍ਰੇਅਰ ਸਭਾਵਾਂ ਕਰਾਉਂਦੇ ਨੇ, ਉਸ ਦੇ ਵਿੱਚ ਇਹ ਸੀਗਾ ਕਿ ਹੱਥ ਲਾ ਕੇ ਡਿੱਗਣਾ ਸੀਗਾ, ਇਹਨਾਂ ਨੇ ਹੱਥ ਲਾਇਆ, ਉਹ ਲੇਡੀਜ਼ ਡਿੱਗੀ ਨਹੀਂ, ਕੁੜੀ ਡਿੱਗੀ ਨਹੀਂ। ਉਹ ਕੁੜੀ ਸੀਗੀ ਗਾਂ ਇਹਨਾਂ ਦੀ ਜਾਣਕਾਰ ਜਿਹੜੇ ਬੰਦੇ ਬੈਠੇ ਨੇ, ਤੇ ਉਹ ਕੁੜੀ ਡਰ ਗਈ ਕਿ ਕਿਤੇ ਪਾਸਟਰ ਸਾਹਿਬ ਗੁੱਸੇ ਹੋਣਗੇ, ਤੇ ਉਹ ਚਰਚ ਆਈ ਨਹੀਂ। ਤੇ ਪਾਸਟਰ ਸਾਹਿਬ ਸੱਚੀ ਗੁੱਸੇ 'ਚ ਸੀਗੇ, ਤੇ ਪਾਸਟਰ ਸਾਹਿਬ ਫਿਰ ਗੁੱਸਾ ਇਹਦਾ ਇਸ ਤਰੀਕੇ ਗਏ ਕਿ ਇੱਕ ਬੰਦੇ ਦੇ ਮੂੰਹ ਤੇ ਬੋਤਲ ਮਾਰਤੀ, ਉਹ ਬੰਦੇ ਦੇ ਇੱਕ ਦੇ ਔਰਤ ਦੇ ਹੱਥ 'ਚ ਬੱਚਾ, ਉਹਦੇ ਪਹਿਲਾਂ ਮੂੰਹ ਤੇ ਕਿਤਾਬ ਮਾਰੀ, ਕਿਤਾਬ ਮਾਰਨ ਤੋਂ ਬਾਅਦ ਉਹਦੇ ਚਪੇੜ ਮਾਰੀ, ਚਪੇੜ ਮਾਰਨ ਤੋਂ ਬਾਅਦ ਉਹਦਾ ਗਲਾ ਤੱਕ ਫੜਿਆ। ਚਲੋ ਉਹ ਫਿਰ ਉਹ ਔਰਤ ਵੀ ਜਦੋਂ ਵੀਡੀਓ ਵਾਇਰਲ ਹੋਈ ਉਹ ਵੀ ਬਾਹਰ ਆਏ, ਉਹਨਾਂ ਨੇ ਆ ਕੇ ਫਿਰ ਆਪਣੇ ਇੱਕ ਮੁੱਲਾਪੁਰ ਥਾਣੇ 'ਚ ਕੰਪਲੇਂਟ ਪਾਈ, ਤੇ ਉਹ ਕੁੜੀ ਨੇ ਵੀ ਕੰਪਲੇਂਟ ਪਾਈ। ਤੇ ਹੁਣ ਇਹ ਸਭ ਦੇ ਦਰਮਿਆਨ ਅਦਾਲਤ ਦੇ ਵੱਲੋਂ ਇਹਨਾਂ ਨੂੰ ਨਾ ਬਹੁਤ ਵਾਰ ਬੁਲਾਇਆ ਗਿਆ ਕਿ ਤੁਹਾਡੇ ਮਾਮਲੇ ਦੀ ਸੁਣਵਾਈ ਹੈ, ਤੁਹਾਡੇ ਮਾਮਲੇ ਦੀ ਸੁਣਵਾਈ ਹੈ, ਤੁਸੀਂ ਜ਼ਮਾਨਤ ਤੇ ਬਾਹਰ ਹੋ। ਤੇ ਜਿਸ ਦਿਨ ਗਏ, ਆਖਰੀ ਤਰੀਕ ਦਿੱਤੀ ਗਈ ਸੀ ਕੱਲ ਦੀ, ਤੇ ਜਿਸ ਦਿਨ ਗਏ ਫਿਰ ਉੱਥੇ ਇਹਨਾਂ ਦੇ ਦੋਸ਼ ਜਿਹੜੇ ਨੇ ਉਹ ਸਾਬਤ ਹੋਏ 2018 ਵਾਲੇ ਮਾਮਲੇ 'ਚ। ਤੇ ਹੁਣ 1 ਤਰੀਕ ਨੂੰ ਇਹ ਦੋਸ਼ੀ ਕਰਾਰ ਪਾਏ ਗਏ ਨੇ, 1 ਤਰੀਕ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਜਾਏਗੀ। ਨਾਲ ਦੇ 5 ਜਿਹੜੇ ਨੇ ਉਹ ਬਾਹਰ ਹੋ ਗਏ ਨੇ, ਬਰੀ ਹੋ ਗਏ ਨੇ ਉਹ। ਤੇ ਹੁਣ ਜਿਹੜੀ ਸਾਹਮਣੇ ਵਾਲੀ ਪਾਰਟੀ ਉਹਦੇ ਵੱਲੋਂ 20 ਸਾਲ ਦੀ ਮੰਗ ਕੀਤੀ ਗਈ ਹੈ ਕਿ 20 ਸਾਲ ਦੀ ਸਜ਼ਾ ਇਹਨਾਂ ਨੂੰ ਸੁਣਾਈ ਜਾਵੇ। ਤੇ ਹੁਣ ਦੂਸਰਾ ਜਿਹੜਾ ਮਾਮਲਾ ਹੈ 17 ਸਾਲ ਵਾਲੀ ਬੱਚੀ ਦਾ, ਉਸ ਦੇ ਵਿੱਚ ਇਹਨਾਂ ਤੇ ਪੋਸਕੋ ਲੱਗ ਗਿਆ। ਪੋਸਕੋ ਐਕਟ ਇੰਡੀਆ ਦਾ ਸਭ ਤੋਂ ਖਤਰਨਾਕ ਐਕਟਾਂ ਦੇ ਵਿੱਚੋਂ ਆਪਾਂ ਇੱਕ ਕਹਿ ਸਕਦੇ ਹਾਂ, ਜਿਹੜਾ ਮਾਈਨਰ ਬੱਚਿਆਂ ਦੇ ਲਈ ਬਣਾਇਆ ਗਿਆ ਹੈ, ਹਨਾ, 18 ਸਾਲ ਤੋਂ ਉੱਤੇ ਚਾਈਲਡ ਅਬਿਊਜ਼ਿੰਗ ਮਾਮਲੇ ਦੇ ਵਿੱਚ। ਤਾਂ ਉਸ ਮਾਮਲੇ ਦੇ ਵਿੱਚ ਵੀ ਇਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਤੀਸਰਾ ਜੇ ਵੀਡੀਓ ਵਾਲਾ ਮਾਮਲਾ ਹਜੇ ਪਿਆ ਬੈਂਕ ਦੇ ਵਿੱਚ, ਤੇ ਇਸ ਤੋਂ ਇਲਾਵਾ ਇੱਕ ਹੋਰ ਬੱਚੀ ਦਾ ਜ਼ਿਕਰ ਆ ਰਿਹਾ ਜਿਹਦੀ ਇੱਕ ਹੋਰ ਵੀਡੀਓ ਆਈ ਹੈ ਜਿਸ ਦੇ ਵਿੱਚ ਪਾਸਟਰ ਸਾਹਿਬ ਉਹਦੇ ਪੇਟ 'ਚ ਲੱਤਾਂ ਮਾਰ ਰਹੇ ਨੇ, ਤੇ ਉਹ ਵੀ ਬੱਚੀ ਮਾਈਨਰ ਹੈ, ਤੇ ਉਸ ਦੇ ਵਿੱਚ ਵੀ ਇਹਨਾਂ ਦੇ ਉੱਤੇ ਪੋਸਕੋ ਐਕਟ ਜਿਹੜਾ ਉਹ ਲੱਗ ਸਕਦਾ ਹੈ। ਤੇ ਇਸ ਕਰਕੇ ਫਿਰ ਇਹ ਕਹਿ ਸਕਦੇ ਹਾਂ ਕਿ ਅੱਗੇ ਬਹੁਤ ਲੰਬਾ ਚੱਲ ਸਕਦਾ ਹੈ। ਪਰ ਹਾਂ, ਗ੍ਰਿਫਤਾਰੀ ਨਹੀਂ ਹੁੰਦੀ ਸੀ ਇੰਨੇ ਸਮੇਂ ਤੋਂ, ਕਾਰਵਾਈ ਨਹੀਂ ਹੁੰਦੀ ਸੀ। ਇਹ ਸਭ ਚੀਜ਼ਾਂ ਦੇ ਦਰਮਿਆਨ ਇੱਕ ਸਵਾਲ ਇਹ ਵੀ ਸੀਗਾ ਕਿ ਗੱਲਾਂ ਵੀ ਨਿਕਲ ਕੇ ਆ ਰਹੀਆਂ ਸੀ ਕਿ ਪਾਸਟਰ ਸਾਹਿਬ ਇਹ ਕਹਿ ਰਹੇ ਸੀਗੇ ਕਿ ਸਿਸਟਮ ਮੇਰੀ ਜੇਬ ਦੇ ਵਿੱਚ ਹੈ, ਕਿਉਂਕਿ ਇੱਕ ਵੋਟ ਬੈਂਕ ਲੈ ਕੇ ਚੱਲਦੇ ਨੇ, 20 ਤੋਂ 25% ਦਾ ਵੋਟ ਬੈਂਕ ਹੈ ਇਹਨਾਂ ਦੇ ਕੋਲ। ਇਹ ਸਭ ਦੇ ਦਰਮਿਆਨ ਅੱਜ ਪੀੜਤ ਜਿਹੜੇ ਨੇ ਦੋਵੇਂ ਉਹ ਜਾਂਦੇ ਨੇ ਜਥੇਦਾਰ ਸਾਹਿਬ ਕੋਲ, ਜਥੇਦਾਰ ਸਾਹਿਬ ਮਿਲਦੇ ਨੇ, ਜਥੇਦਾਰ ਸਾਹਿਬ ਕਹਿੰਦੇ ਜੀ ਪਖੰਡਵਾਦ ਵਾਲੇ ਡੇਰੇ Punjab ਦੇ ਵਿੱਚ ਬੰਦ ਹੋਣੇ ਚਾਹੀਦੇ ਨੇ। ਤੇ ਅਸੀਂ ਦੇਖੋ ਪਾਸਟਰ, ਅਸੀਂ ਜੋ ਵੀ ਗੱਲ ਕਰਦੇ ਹਾਂ ਜਥੇਦਾਰ ਸਾਹਿਬ ਦਾ, ਮੈਂ ਇਸ ਬਿਆਨ ਦੇ ਲਈ ਧੰਨਵਾਦ ਕਰਦਾ, ਬਹੁਤ ਸ਼ਲਾਘਾ ਕਰਦੇ ਹਾਂ ਕਿ ਉਹਨਾਂ ਨੇ ਬਿਆਨ ਦਿੱਤਾ, ਪਰ ਨਾਲ ਦੀ ਨਾਲ ਸਾਨੂੰ ਇਹ ਵੀ ਪੁੱਛਣਾ ਪਏਗਾ ਕਿ ਫਿਰ ਸਾਡੀਆਂ ਧਾਰਮਿਕ ਜਥੇਬੰਦੀਆਂ ਕਰ ਕੀ ਰਹੀਆਂ ਨੇ। ਦੇਖੋ ਜਿਹੜੇ ਧਰਮਵਾਦ ਦੇ ਡੇਰੇ ਚੱਲਦੇ ਨੇ, ਜਿਹੜੇ ਕ੍ਰਿਸਚਨਾਂ ਦੇ ਡੇਰੇ ਚੱਲਦੇ ਨੇ ਜਾਂ ਕਿਸੇ ਵੀ ਡੇਰੇ ਚੱਲਦੇ ਨੇ, ਮੈਂ ਸਿਰਫ ਕ੍ਰਿਸਚਨਾਂ ਦੀ ਗੱਲ ਨਹੀਂ ਕਰ ਰਿਹਾ, ਅਸੀਂ ਜਿੱਥੇ ਰਹਿ ਰਹੇ ਹਾਂ, ਇੱਥੇ ਮੋਹਾਲੀ 82 ਸੈਕਟਰ ਦੇ ਤੋਂ ਥੋੜ੍ਹਾ ਜਿਹਾ ਅੱਗੇ ਚੱਲ ਜਾਓ, ਇੱਕ ਬਹੁਤ ਮਸ਼ਹੂਰ ਦਰਗਾਹ ਹੈ ਉੱਥੇ, ਡੇਰਾ ਹੈ ਉੱਥੇ, ਉਹ ਬਾਬਾ ਸਾਹਿਬ ਬੜੇ ਸੈਲੀਬ੍ਰਿਟੀਆਂ ਦੇ ਨਾਲ ਵੀ ਦਿਖਦੇ ਨੇ, ਠੀਕ ਹੈ। ਫਿਰ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਪਿੰਡ ਦੇ ਵਿੱਚ ਲੜਾਈ ਹੁੰਦੀ ਹੈ ਤਾਂ ਜਨਾਨੀ ਦੇ ਉੱਤੇ ਉਹ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਆਏ ਦਿਨ ਕਿੰਨੀਆਂ ਵੀਡੀਓਜ਼ ਆਉਂਦੀਆਂ ਨੇ ਡੇਰੇ ਬਾਅਦ ਦੀਆਂ। ਫਿਰ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਸਾਡੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਹੋ ਕੇ ਡੇਰਿਆਂ ਵੱਲ ਦੀਆਂ ਸੜਕਾਂ ਨੂੰ ਜਾ ਕਿਉਂ ਰਹੇ ਨੇ? ਫਿਰ ਜਾ ਵੀ ਰਹੇ ਨੇ ਤੇ ਬਾਹਰੋਂ ਕਿਉਂ ਨਹੀਂ ਮੁੜ ਰਹੇ, ਪੌੜੀਆਂ ਕਿਉਂ ਚੜ੍ਹ ਰਹੇ ਨੇ ਡੇਰੇ ਦੀਆਂ? ਕਿਉਂਕਿ ਪ੍ਰਚਾਰ ਦੀ ਕਮੀ ਹੈ, ਪ੍ਰਸਾਰ ਦੀ ਕਮੀ ਹੈ। ਅਸੀਂ ਕੱਲ੍ਹ ਵੀ ਗੱਲ ਕੀਤੀ ਕਿ SGPC ਨੇ 1 ਅਰਬ 10 ਕਰੋੜ ਰੁਪਏ ਦਾ ਬਜਟ ਰੱਖਿਆ ਹੈ, 110 ਕਰੋੜ ਦਾ ਬਜਟ ਪ੍ਰਚਾਰ ਦੇ ਲਈ। ਹਰ ਸਾਲ 100 ਕਰੋੜ ਦਾ ਰੱਖਦੀ ਸੀ, ਪਰ ਹਰ ਸਾਲ ਇਸ ਸਾਲ ਵਧਾ ਦਿੱਤਾ ਗਿਆ। ਤੇ ਹਰ ਸਾਲ ਕਿਸ ਪੱਧਰ ਤੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਇਹ ਤਾਂ ਖਬਰ ਆਈ ਨਹੀਂ ਕਿ ਇੰਨੇ ਲੋਕ ਵਾਪਸ ਧਰਮ ਦੇ ਵਿੱਚ ਆਏ ਨੇ। ਇਹ ਖਬਰ ਜ਼ਰੂਰ ਆ ਜਾਂਦੀ ਹੈ ਕਿ ਇੰਨੇ ਲੋਕ, ਇੰਨੇ ਲੱਖ ਲੋਕ ਕਨਵਰਟ ਹੋ ਗਏ, ਠੀਕ ਹੈ। ਤੇ ਸਾਨੂੰ ਇਹ ਸੋਚਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਬਿਲਕੁਲ ਇਹ ਸਾਨੂੰ ਵੈਰੀਫਾਈ ਕਰਨਾ ਪਏਗਾ ਕਿ ਕਿਹੜੇ ਡੇਰੇ ਜਿਹੜੇ ਨੇ ਉਹ ਪਖੰਡਵਾਦ ਫੈਲਾ ਰਹੇ ਨੇ। ਦਿਖਦੇ ਵੀ ਨੇ, ਸ਼ਰੇਆਮ ਦਿਖਦੇ ਨੇ, ਇਹ ਤਾਂ ਨਹੀਂ ਹੈ ਕਿ ਕਿਸੇ ਨੂੰ ਦਿਖਦੇ ਨਹੀਂ, ਪਰ ਹਾਂ ਸਮਰਥਕ ਹਰ ਇੱਕ ਦੇ ਹੁੰਦੇ ਨੇ। ਰਾਮ ਰਹੀਮ ਵਾਲੇ ਵੀ ਤਾਂ ਅੱਜ ਤੱਕ ਕਹੀ ਜਾਂਦੇ ਨੇ ਪਿਤਾ ਜੀ ਪਿਤਾ ਜੀ, ਤੇ ਇਹ ਵੀ ਕੱਲ੍ਹ ਬੇਹੋਸ਼ ਹੋ ਗਏ ਰਹੇ ਸੀ ਪਾਪਾ ਜੀ ਝੂਠੇ ਫਸੇ ਆ। ਤਾਂ ਇਹ ਸਭ ਦੇ ਨਾਲ ਕਵਿਤਾ ਦੇਖੋ, ਜੋ ਧਾਰਮਿਕ ਜਾਂ ਪੰਥਕ ਧਿਰਾਂ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ। ਇਸ ਸਭ ਦੇ ਨਾਲ ਪੰਥ ਨੂੰ ਫਰਕ ਪੈ ਗਿਆ, ਕਿਉਂਕਿ ਪੰਥ ਦੂਸਰੇ ਪਾਸੇ ਇਹਨਾਂ ਪਖੰਡੀਆਂ ਦੇ, ਫਿਰ ਇਹਨਾਂ ਡੇਰਿਆਂ ਦੇ ਚੱਕਰਾਂ ਦੇ ਵਿੱਚ ਫਸ ਜਾਇਆ।
ਜੀ ਬਿਲਕੁਲ, ਤਾਂ ਦੋ ਅਹਿਮ ਮੁੱਦਿਆਂ ਉੱਤੇ ਅਸੀਂ ਗੱਲਬਾਤ ਕੀਤੀ, ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਦੋਵੇਂ ਅਹਿਮ ਮੁੱਦੇ ਸੀ ਜਿਸ ਦੇ ਵਿੱਚ ਤੁਸੀਂ ਆਪਣੀ ਕੀਮਤੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਵਿਵੇਕ ਕੁਮਾਰ ਨੂੰ ਦਿਓ ਇਜਾਜ਼ਤ।
ਸਤਿ ਸ਼੍ਰੀ ਅਕਾਲ।